ਉਹ ਤੂੰ ਛੱਡ ਕੇ ਆ ਗਿਆ, ਅਸੀਂ ਜਾਣ ਨੂੰ ਫਿਰਦੇ ਹਾਂ, ਤੈਨੂੰ ਕਿਸੇ ਨੇ ਕੱਢਿਆ ਹੋਣਾ ਉੱਥੋਂ। ਜਦੋਂ ਕੰਮ ਕਰਿਆ ਕਰਾਂ ਲੋਕੀ ਨਾ ਕਰਨ ਦਿਆ ਕਰਨ, ਇੱਥੇ ਹੁਣ ਠੀਕ ਆ। ਅਤੇ ਮੈਂ ਕਿਹਾ ਮੇਰੀ ਕਿਹੜਾ Canada ਭੂਆ ਬੈਠੀ ਸੀ, ਮੈਨੂੰ ਰੋਟੀਆਂ ਦੇਈ ਜਾਂਦੀ ਸੀ, ਹੈ ਨਾ। ਜਦੋਂ ਬੱਚੇ ਆਪਾਂ ਛੇ ਮਹੀਨੇ ਤੋਂ ਉੱਤੇ ਰੱਖਦੇ ਹਾਂ, ਆਪਾਂ ਨੂੰ ਉਹ ਪੁਲਿਸ ਵਿੱਚ ਕਰਾਉਣਾ ਪੈਂਦਾ ਜੀ।
ਪੀ ਸੀ ਸੀ ਲੈਣੀ ਪੈਂਦੀ ਹੈ।
ਹਾਂਜੀ, ਵੀ ਜਦੋਂ ਆਪਾਂ ਵਾਪਸੀ ਆਉਂਦੇ ਹਾਂ।
ਮੈਂ ਜਦੋਂ ਮਤਲਬ ਮਤਲਬ ਜਦੋਂ ਸਿਟੀਜ਼ਨ ਬੱਚੇ ਸੀ ਤੁਹਾਡੇ Canada ਦੇ ਸੀਗੇ, ਤੇ ਫਿਰ ਉੱਥੇ ਜਦੋਂ ਤੁਸੀਂ ਨਾਲ ਲੈ ਗਏ ਤਾਂ ਤੁਹਾਨੂੰ ਉੱਥੇ ਜਿਹੜਾ ਹੈਗਾ ਪੁਲਿਸ ਕੋਲ।
ਹਾਂਜੀ ਹਾਂਜੀ, ਉਹ 'ਚ ਐਂਟਰੀ ਕਰਾਉਣੀ ਪੈਂਦੀ। ਹਾਂਜੀ, ਇਸ ਹਾਂਜੀ।
ਠੀਕ ਹੈ ਜੀ। ਅੱਛਾ।
ਹੁਣ ਘਰ ਦੇ ਜਿਹੜੇ ਸਾਡੇ ਚਾਚੇ ਤਾਏ, ਸਾਡਾ ਸਾਂਝਾ ਘਰ, ਗਾਲਾਂ ਕੱਢੀ ਜਾਂਦੇ, ਹਾਂ ਭਾਈ ਉਹ ਗਿਆ ਸੀਗਾ ਪਰ ਘਰ ਵੀ ਛੱਡਿਆ ਅਤੇ ਹੁਣ ਕਰਦਾ ਕੀ ਇੱਥੇ।
ਹੂੰ
ਉੱਥੇ ਬਾਈ ਖੰਭਾ ਵੀ ਲਾਉਣਾ ਨਾ ਅਤੇ ਜਾਂ ਸਰਪੰਚ ਜਾਂ ਐਮ ਐਲ ਏ ਕਹੂ ਸਿਫਾਰਸ਼ ਪਊਗੀ ਤਾਂ ਤੁਹਾਡਾ ਕੰਮ ਹੋਣਾ, ਨਹੀਂ ਤਾਂ ਉੱਥੇ ਹੀ ਖੜ੍ਹਾ। ਹਾਂਜੀ, ਸਿਸਟਮ ਸਾਡਾ ਬਾਹਲਾ ਮਾੜਾ ਕੀਤਾ ਪਿਆ। ਇੱਥੇ ਪ੍ਰਾਹੁਣਾ ਤਾਂ ਬਾਈ ਖੂੰਜੇ ਲਾਇਆ ਹੁੰਦਾ, ਠੀਕ ਆ, ਕੋਈ ਯਾਰ ਮਿੱਤਰ ਹੋਵੇ ਉਹ ਮੂਹਰੇ ਹੁੰਦਾ, ਹੈ ਨਾ। ਉੱਥੇ ਬਾਈ ਪ੍ਰਾਹੁਣਾ ਮੂਹਰੇ ਹੁੰਦਾ ਸੀ, ਸਾਰੇ ਪਿੱਛੇ ਹੁੰਦੇ ਸੀ, ਹੈ ਨਾ। ਸਿਸਟਮ ਬਾਈ ਸਵਿੱਚ ਹੀ ਪੁੱਠੀ ਆ, ਲਾਈਟ ਹੀ ਪੁੱਠੀ ਜਗਦੀ ਆ ਬਾਈ। ਜਦੋਂ ਮੈਂ ਬਾਘੇ ਪੁਰਾਣੇ ਗਿਆ ਜੀ, ਉੱਥੇ ਗਾਂਹ ਕਿਸੇ ਨੇ ਧਰਨਾ ਲਾਤਾ, ਠੀਕ ਹੈ ਜੀ, ਅਤੇ ਉਹ ਪਿੰਡਾਂ ਵਿੱਚ ਦੀ ਹੋ ਕੇ ਬੱਸ ਗਈ। ਜਦੋਂ ਨੂੰ ਉਹ ਉੱਥੇ ਮੋਗੇ ਪਹੁੰਚੀ, ਉਹ ਪੌਣੇ ਬਾਰਾਂ ਪਹੁੰਚੀ। ਜਦੋਂ ਮੈਂ ਬੈਂਕ 'ਚ ਗਿਆ, ਬੈਂਕ ਬਾਰਾਂ ਵਜੇ ਨੂੰ ਬੰਦ ਹੋ ਗਈ। ਮੈਂ ਹਫ਼ਤਾ ਦਸ ਦਿਨ ਜੀ ਐਂ ਗੇੜੇ ਮਾਰਦਾ ਰਿਹਾ।
ਹੂੰ
ਫਿਰ ਜਦੋਂ ਵੀ ਪੇਪਰ ਤਿਆਰ ਹੋ ਗਏ ਸਾਰਾ ਕੁਛ, ਮੈਂ ਲਾਈਨ 'ਚ ਲੱਗਿਆ ਕਰਾਂ।
ਹੂੰ
ਜਿਹੜਾ ਮੈਨੂੰ ਉਹ ਪੰਜ ਸੌ ਮੰਗਦਾ ਸੀਗਾ, ਉਹ ਕੋਲ ਦੀ ਲੰਘ ਜਾ ਕਰੇ, ਉਹ ਆਪਦਾ ਕੰਮ ਕਰਾ ਕੇ ਨਾਲੇ ਮੇਰੇ ਨਾਲ ਹੱਥ ਮਿਲਾ ਜਾ ਕਰੇ, ਬਾਈ ਕੀ ਹਾਲ ਆ, ਅਤੇ ਨਾਲੇ ਮੁੜ ਜਾ ਕਰੇ, ਠੀਕ ਆ।
ਹੂੰ ਹੂੰ
ਰੁਪਈਆ ਹਜ਼ਾਰ ਦੇ ਦੇ, ਤੇਰਾ ਲਾਇਸੈਂਸ ਬਣ ਜਾਊ।
ਹੂੰ
ਮੈਂ ਜੀ ਅੱਕਿਆ ਪਿਆ ਅਤੇ ਮੈਨੂੰ ਜੱਟ ਗੰਨਾ ਨਹੀਂ ਭੇਲੀ ਦਿੰਦਾ ਹੁੰਦਾ, ਪੰਜ ਸੌ ਦਿੱਤਾ ਨਹੀਂ, ਹਜ਼ਾਰ ਰੁਪਈਆ ਨੂੰ ਫੜਾ ਕੇ ਆਇਆ। ਸੌਣ ਲੱਗੇ ਬਈ ਮੈਂ ਘਰੇ ਐਂਟਰ ਹੋਣ ਲੱਗਿਆ, ਹਜੇ ਗੇਟ 'ਚ ਸੀ, ਉਹ ਬਾਈ ਦਾ ਫੋਨ ਆ ਗਿਆ।
ਹੂੰ
ਕਿੱਥੇ ਆ? ਮੇਰਾ ਲਰਨਿੰਗ ਬਣਨਾ ਸੀ। ਕਹਿੰਦਾ ਬਾਈ ਤੇਰਾ ਪੱਕਾ ਬਣ ਗਿਆ, ਕਹਿੰਦਾ ਲਾਇਸੈਂਸ ਫੜ ਕੇ ਲੈ ਜਾ ਆਪਦਾ।
ਹੂੰ
ਆਹ ਹਾਲ ਆ ਜੀ ਉੱਥੇ। ਚਲਾਇਆ ਇੱਥੇ ਆ ਕੇ ਸਾਰੇ ਕੰਮ ਕੀਤੇ, ਫੈਕਟਰੀਆਂ ਵਿੱਚ ਝਾੜੂ ਵੀ ਲਾਏ ਆ, ਸਾਰਾ ਕੁਛ। ਦੋ ਹਜ਼ਾਰ ਬਾਰਾਂ ਵਿੱਚ ਇੰਡੀਆ ਮੂਵ ਹੋ ਗਏ, ਸਾਰਾ ਕੁਛ ਵੇਚ ਵੱਟ ਕੇ।
ਉਦੋਂ ਇਹ ਫਿਰ ਕਿਉਂ ਮੁੜੇ ਸੀਗੇ ਵੀ ਬਾਰਾਂ ਚ ਮੈਂ ਇੰਡੀਆ ਕਿਉਂ?
ਬਾਰਾਂ ਵਿੱਚ ਇਹ ਸੀਗਾ ਜਿਹੜੇ ਹੁਣ ਇੰਡੀਆ ਮਾਹੌਲ ਵਧੀਆ ਸੀਗਾ ਜੀ, ਉਦੋਂ ਪ੍ਰੋਪਰਟੀ ਦਾ ਬਹੁਤ ਵਧੀਆ ਕੰਮ ਚੱਲਿਆ ਸੀਗਾ। ਉਹ ਮੈਂ ਕਿਹਾ ਬਾਈ ਮੈਂ Canada ਤੋਂ ਆਇਆ ਮੈਂ, ਇੱਥੇ ਮਾੜਾ ਮੋਟਾ ਸੋਚੋ, ਹੈ ਨਾ।
ਹੂੰ
ਅਤੇ ਕਿੱਥੇ ਬਾਈ, ਬਾਈ ਤੈਨੂੰ ਮੈਂ ਕੱਲ੍ਹ ਨੂੰ ਦੇਊਂ, ਪਰਸੋਂ ਦੇਊਂ, ਬਸ ਲਾਰਿਆਂ 'ਚ।
ਪਿੰਡ 'ਚ ਬੰਦੇ ਤੇ ਤੀਹ ਕਿੱਲੇ ਆ ਯਾਰ, ਅੱਜ ਕੱਲ੍ਹ ਮੰਨ ਲਾ ਵੀ ਸੱਤਰ ਹਜ਼ਾਰ ਨੂੰ ਠੇਕਾ ਵਾ, ਵੀਹ ਲੱਖ ਰੁਪਏ ਤਾਂ ਬੰਦੇ ਨੂੰ ਉੱਥੇ ਬਣਦਾ ਹੀ ਹੈ। ਤੇ ਕੀ ਉਹ ਵੀਹ ਲੱਖ ਨਾਲ ਇੱਥੇ ਤੁਸੀਂ ਆਰਾਮ ਨਾਲ ਬਹਿ ਕੇ ਰੋਟੀ ਖਾ ਸਕਦੇ ਹੋ? ਮਤਲਬ ਤੁਹਾਨੂੰ ਕਿਹੜੀ ਚੀਜ਼ ਜ਼ਿਆਦਾ ਬੰਨੀ ਹੋਈ ਹੈ ਇਹ ਚੀਜ਼ ਜਾਂ ਇਹਨਾਂ ਦੇ ਸਿਸਟਮ ਨੇ ਰੋਕਿਆ ਬੰਨਿਆ ਹੋਇਆ ਹੁੰਦਾ?
ਬ ਬਾਈ ਬਾਈ ਜਿਹੜਾ ਇਹ ਸਿਸਟਮ ਆ ਨਾ, ਇਹ ਪੈਸੇ ਇੱਥੋਂ ਕੱਢਣ ਨਹੀਂ ਦਿੰਦਾ। ਅਸੀਂ ਜਦੋਂ ਆਏ ਸੀ, ਆਏ ਤਾਂ ਪੈਸੇ ਵਾਸਤੇ ਸੀ ਕਿ ਪੈਸਾ ਦੂਜਾ ਬਣਾਵਾਂਗੇ, ਉੱਥੇ ਜ਼ਮੀਨ ਜਾਇਦਾਦ ਹੋਰ ਵਧਾਵਾਂਗੇ, ਲਾਵਾਂਗੇ, ਪਰ ਇੱਥੇ ਆ ਕੇ ਬਈ ਖਰਚੇ ਇੰਨੇ, ਬੰਦਾ ਇੱਥੇ ਜੋਗਾ ਹੀ ਰਹਿ ਜਾਂਦਾ।
ਹੁਣ ਯਾਰ ਜਵਾਕ ਆਉਂਦੇ ਆ ਛੋਟੇ, ਹਨਾ।
ਬਾਈ ਬਹੁਤ ਔਖਾ ਜੀ। ਬਾਈ ਪਤਾ ਨਹੀਂ ਕਿਵੇਂ ਆਪਾਂ ਕੁੜੀ ਨੂੰ ਬਾਈ ਗੁਆਂਢ ਨਹੀਂ ਭੇਜਦੇ ਜਾਂ ਸ਼ਹਿਰ ਨਹੀਂ ਭੇਜਦੇ ਗੇ, ਇੱਥੇ ਕੋਈ ਨਹੀਂ ਹੁੰਦਾ ਬਾਈ ਉਹਨਾਂ ਦਾ। ਬਾਈ ਨੂੰ ਜਹਾਜ਼ ਚੜ੍ਹਾ ਦਿੰਦੇ, ਦੱਸ ਕਿੱਥੇ ਰਹੂ, ਕੀ ਕਰੂ। ਹਜੇ ਚਲੋ ਮੁੰਡੇ ਦਾ ਫਿਰ ਵੀ ਸਰ ਜਾਂਦਾ, ਪਰ ਬਾਈ ਹੁਣ ਇੱਥੇ ਇੰਨੀ ਮਹਿੰਗਾਈ ਆ ਨਾ ਬਾਈ, ਬਾਈ ਸੋਚ ਸਮਝ ਕੇ ਭੇਜੋ ਵੀਰ ਬਣ ਕੇ। ਜੇ ਕੋਈ ਰਿਸ਼ਤੇਦਾਰ ਆ ਤੁਹਾਡਾ, ਕੋਈ ਯਾਰ ਦੋਸਤ ਆ, ਉਹਨੂੰ ਕੋਈ ਜਾਣਦਾ, ਉਹਦੇ ਕੋਲ ਤਾਂ ਠੀਕ ਆ, ਪਰ ਇਕੱਲਿਆਂ ਨੂੰ ਨਹੀਂ ਭੇਜਣਾ ਚਾਹੀਦਾ ਬਾਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਤੇ ਇਸ ਵਕਤ ਮੌਜੂਦ ਹਾਂ Canada ਦੇ ਕੈਲਗਰੀ ਸ਼ਹਿਰ ਦੇ ਵਿੱਚ, ਹਨਾ। ਤੇ ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਇਹ ਮੇਰੇ ਨਾਲ ਬਾਈ ਨੇ, ਕਿਹੜਾ ਪਿੰਡ ਆ ਬਾਈ ਤੁਸੀਂ ਮਾੜਾ ਆਪਦਾ
ਹਾਂਜੀ ਬਾਈ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਕੋਲ ਪਹੁੰਚੇ ਆ, ਬਹੁਤ ਬਹੁਤ। ਮੇਰਾ ਪਿੰਡ ਵੀਰ ਸਮਾਲਸਰ ਆ, ਜ਼ਿਲ੍ਹਾ ਮੋਗਾ।
ਸਮਾਜ ਜ਼ਿਲ੍ਹਾ ਮੋਗਾ।
ਹਾਂਜੀ
ਅਸਲ ਵਿੱਚ ਇਹਨਾਂ ਦਾ ਨਾਮ ਵੀ ਗੁਰਪ੍ਰੀਤ ਆ ਬਾਈ ਦਾ, ਤੇ ਇਹ ਮੰਨ ਲਓ ਆਪਾਂ ਕਹੀਏ ਜਿਸ ਤਰ੍ਹਾਂ ਦਾ ਨਾ ਅੱਜ Punjab ਦੇ ਵਿੱਚ ਹੁੰਦਾ ਕਿ ਯਾਰ ਜਿਹਦੇ ਕੋਲੇ ਚਾਲੀ ਪੰਜਾਹ ਕਿੱਲੇ ਆ ਉਹ ਕਿਉਂ ਜਾਂਦੇ ਆ Canada, ਹੈ ਨਾ? ਤਾਂ ਬਾਈ ਦਾ ਲਗਭਗ ਸਾਰਾ ਕੁਝ ਪਿੰਡ ਜ਼ਮੀਨ ਵੀ ਚੰਗੀ ਹੈ, ਠੀਕ ਹੈ। ਤੇ ਦੂਜਾ ਬਾਈ ਮੈਨੂੰ ਲੱਗਦਾ ਇੱਥੇ ਸੱਤ ਸਾਲ ਰਿਹਾ, ਮਤਲਬ ਸ਼ਾਇਦ ਪੰਜ ਤੋਂ ਬਾਰਾਂ ਤੱਕ ਆਏ। ਜਿਵੇਂ ਇੱਕ ਬੰਦਾ ਹੁੰਦਾ ਨਾ ਪਿੰਡੋਂ ਚੱਲਣ ਲੱਗਾ ਵੀ ਯਾਰ ਜਿੱਦੇ ਜਾਵਾਂਗੇ Canada, ਹੈ ਨਾ, ਪੈਸੇ ਕਮਾ ਕੇ ਇੱਕ ਦਿਨ ਵਾਪਸ ਆ ਜਾਂਗੇ। ਇਹ ਬਾਈ ਵਾਪਸ ਵੀ ਗਿਆ, ਫਿਰ ਦੋ ਸਾਲ ਪਿੰਡ ਰਿਹਾ ਤੇ ਫਿਰ ਕੁਝ ਇਹੋ ਜਿਹਾ ਹੋਇਆ ਉੱਥੇ ਤੇ ਫਿਰ ਇੱਥੇ ਆਉਣਾ ਪਿਆ, ਹੈ ਨਾ। ਤਾਂ ਲਗਭਗ ਮੈਂ ਕਹਿੰਦਾ ਵੀ ਇਹ ਕੰਪਲੀਟ ਜਿਹੜਾ ਹੈਗਾ ਪਰਸਨ ਆ ਗੁਰਪ੍ਰੀਤ, ਜੋ ਜੇ ਮੇਰੇ ਦਿਮਾਗ ਦੇ ਵਿੱਚ ਜਾਂ ਤੁਹਾਡੇ ਬਹੁਤਿਆਂ ਦੇ ਵਿਚਾਰ ਆਉਂਦਾ ਯਾਰ ਵੀ Canada ਗਿਆ ਬੰਦਾ ਮੁੜਿਆ ਕਿਉਂ ਨਹੀਂ, ਤੇ ਜੇ ਮੁੜ ਵੀ ਆਉਂਦਾ ਤਾਂ ਫਿਰ ਉਹਨੂੰ Punjab ਦੇ ਵਿੱਚ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਹੈ ਨਾ, ਤੇ ਫਿਰ ਦੁਬਾਰਾ ਕਿਉਂ ਆਉਣਾ ਪੈਂਦਾ, ਹੈ ਨਾ। ਤੇ ਕਈ ਕਹਿੰਦੇ ਵੀ ਚੰਗੇ ਘਰ ਬਾਰ ਛੱਡ ਕੇ ਵੀ ਜਾਈ ਜਾਂਦੇ ਹੋ ਯਾਰ। ਉਹ ਲਗਭਗ ਮੈਨੂੰ ਬੰਦਾ ਉਹ ਜਿਹਾ ਮਿਲ ਗਿਆ ਗੁਰਪ੍ਰੀਤ। ਗੁਰਪ੍ਰੀਤ ਬਾਈ ਨਾਲ ਗੱਲ ਕਰਦੇ ਹਾਂ। ਬਾਈ ਮੈਨੂੰ ਇਹ ਦੱਸੋ ਪਹਿਲਾਂ ਤੁਹਾਡੀ ਇਨੀਸ਼ੀਅਲ ਇੱਥੋਂ ਜ਼ਿੰਦਗੀ ਕਿਵੇਂ ਸ਼ੁਰੂ ਹੁੰਦੀ ਹੈ, ਕਦੋਂ ਤੁਸੀਂ ਪਹਿਲੀ ਵਾਰੀ Canada ਦੀ ਧਰਤੀ ਤੇ ਪੈਰ ਪਾਏ ਸੀ?
ਹਾਂਜੀ ਬਾਈ ਜੀ, ਪਹਿਲਾਂ ਮੇਰਾ ਤਾਏ ਦਾ ਬੇਟਾ ਆਇਆ ਸੀਗਾ, ਉਹਨਾਂ ਨੇ ਆਪਦੀ ਫੈਮਿਲੀ ਸੱਦੀ, ਬਾਅਦ ਵਿੱਚ ਉਹਨਾਂ ਦਾ ਫਰੈਂਡ ਸੀ, ਉਹਨਾਂ ਨੇ ਉਹਨਾਂ ਫਰੈਂਡ ਦੀ ਸਾਲੀ ਦਾ ਰਿਸ਼ਤਾ ਮੈਨੂੰ ਹੋਇਆ, ਮੈਂ ਇੱਥੇ ਆ ਗਿਆ ਜੀ ਟੋਰਾਂਟੋ।
ਜੀ।
ਮੈਂ ਇੱਥੇ ਪੰਜ ਵਿੱਚ ਆਇਆ, ਬਾਅਦ ਵਿੱਚ ਟਰੱਕ ਚਲਾਇਆ, ਇੱਥੇ ਆ ਕੇ ਸਾਰੇ ਕੰਮ ਕੀਤੇ, ਫੈਕਟਰੀ ਵਿੱਚ ਝਾੜੂ ਵੀ ਲਾਏ ਆ, ਸਾਰਾ ਕੁਛ।
ਨਹੀਂ, ਪਹਿਲਾਂ ਪਿੰਡ ਕਿੰਨੀ ਜ਼ਮੀਨ ਸੀ ਜਦੋਂ?
ਪਿੰਡ ਸਾਡਾ ਸਾਂਝਾ ਘਰ ਆ ਜੀ, ਸਾਡੇ ਕੋਲੇ ਚਾਰ ਬ੍ਰਦਰ ਆ ਜੀ, ਸਾਡੇ ਕੋਲ ਇੱਕ ਸੌ ਪੰਦਰਾਂ ਕਿੱਲੇ ਹੈਗੇ ਜ਼ਮੀਨ ਦੇ ਜੀ।
ਮਤਲਬ ਇੱਕ ਸੌ ਵੀਹ ਕਿੱਲੇ ਜ਼ਮੀਨ ਹੈਗੀ ਆ ਸਾਡੇ ਪੂਰੇ ਪਰਿਵਾਰ ਕੋਲੇ।
ਹਾਂਜੀ ਹਾਂਜੀ,
ਤੇ ਆਪਾਂ ਕਹਾਂਗੇ ਤੀਹ ਚਾਲੀ ਕਿੱਲੇ ਤਾਂ ਆਉਂਦਾ ਹੀ ਆ ਬੰਦੇ ਨੂੰ ਇੱਕ ਨੂੰ, ਹਨਾ।
ਤੀਹ ਚਾਲੀ ਕਿੱਲੇ ਹਾਂਜੀ ਸਾਡੇ, ਹਾਂਜੀ ਹਾਂਜੀ।
ਤੇ ਮਤਲਬ ਚਾਲੀ ਕਿੱਲੇ ਛੱਡ ਕੇ ਇੱਥੇ ਆਉਣ ਦਾ ਉਦੋਂ ਕੀ ਸੀ ਦਿਮਾਗ ਦੇ ਵਿੱਚ?
ਉਦੋਂ ਤਾਂ ਬਈ ਐਂ ਸੀਗਾ ਜਦੋਂ ਕੋਈ Canada ਜਾਣਾ, ਪਤਾ ਨਹੀਂ ਉੱਥੇ ਕੀ ਆ, ਕਿ ਦਰੱਖਤਾਂ ਨੂੰ ਪੈਸੇ ਲੱਗੇ, ਬਸ ਤੋੜ ਹੀ ਲਿਆਉਣੇ ਆ, ਠੀਕ ਆ।
ਹੂੰ
ਪਰ ਉਹ ਤਾਂ ਹੈ ਹੀ ਨਹੀਂ ਸੀਗਾ ਕਿ ਇੱਥੇ ਆ ਕੇ ਤਾਂ ਬਈ ਬਹੁਤ ਔਖਾ, ਲੇਬਰ ਬਹੁਤ ਕਰਨੀ ਪੈਂਦੀ ਆ। ਅਤੇ ਰਹਿਣ ਸਹਿਣ ਬਾਈ ਠੀਕ ਆ, ਉੱਥੇ ਵੀ ਵਧੀਆ ਸੀ ਪਰ ਇੱਥੇ ਵੀ ਠੀਕ, ਹਾਂਜੀ ਇੱਥੇ ਵੀ ਬਹੁਤ ਵਧੀਆ, ਹਾਂਜੀ। ਪਰ ਇੱਥੇ ਜਿਹੜੀ ਕੁਆਲਿਟੀ ਹੈ ਜੀ ਇੱਥੋਂ ਦੀ ਅਤੇ ਉੱਥੋਂ ਦੀ, ਉਹ ਨਾ ਤਾਂ ਇੱਥੋਂ ਦੀ ਮਿਲਦੀ ਹੈ ਉੱਥੇ, ਨਾ ਉੱਥੋਂ ਦੀ ਇੱਥੇ ਮਿਲਦੀ ਹੈ। ਉੱਥੇ ਹੁਣ ਇੱਥੇ ਖਾਣ ਪੀਣ ਦੀ ਕੁਆਲਿਟੀ ਵਧੀਆ ਜੀ, ਉੱਥੇ ਖਾਣ ਪੀਣ ਦੀ ਬਹੁਤ ਘਾਟ ਆਉਂਦੀ ਆ।
ਮੰਨ ਲਓ ਯਾਰ ਵੀ ਬਾਈ ਮਤਲਬ ਚਾਲੀ ਕਿੱਲੇ ਵਾਲੇ ਬੰਦੇ ਨੇ ਜਦੋਂ ਪਹਿਲੀ ਵਾਰੀ ਇੱਥੇ ਆ ਕੇ ਝਾੜੂ ਮਾਰਿਆ ਹੋਣਾ, ਠੀਕ ਹੈ, ਚਿੱਟੇ ਪਾਣ ਨੇ ਉਦੋਂ ਤੇ ਉਦੋਂ ਪ੍ਰਪੇਅਰ ਸੀ ਇਹ ਕੰਮਾਂ ਵਾਸਤੇ ਵੀ ਚਾਹੇ ਜੋ ਮਰਜ਼ੀ ਮਿਲ ਜੇ ਕਰ ਲਾਂਗੇ।
ਨਹੀਂ, ਉਹਦੇ ਵਿੱਚ ਮੇਰੀ ਵਾਈਫ ਨੇ ਤਾਂ ਛੁੱਟੀਆਂ ਕੀਤੀਆਂ ਸੀ, ਹਾਂਜੀ। ਮੇਰਾ ਹਸਬੈਂਡ ਉੱਥੇ ਆ ਰਿਹਾ ਨਾ ਇੰਡੀਆ ਤੋਂ, ਅਤੇ ਮੇਰਾ ਇੱਥੇ ਫਰੈਂਡ ਸੀਗਾ, ਸਹੁਰਿਆਂ ਵੱਲੋਂ ਹੀ ਸੀਗਾ, ਉਹ ਮੈਨੂੰ ਕਹਿੰਦਾ ਵੀ ਆ ਜਾ, ਤੇਰਾ ਪਤਾ ਕਰ ਚੱਲਾਂ ਇੱਥੇ, ਕਿ ਮੈਂ ਵੀ ਇੱਥੇ ਕੰਮ ਹੀ ਕਰਦਾ। ਉਹ ਕਾਲਾ ਸੀਗਾ ਜੀ, ਕਾਲੇ ਕੋਲੇ ਬੰਦਾ ਕੋਈ ਨਹੀਂ ਖੜ੍ਹਦਾ ਸੀ, ਕੰਮ ਹੈਵੀ ਸੀਗਾ। ਅਤੇ ਜਦੋਂ ਮੇਰਾ ਪਤਾ ਕਰਨ ਗਿਆ ਉਹ, ਤਾਂ ਉਹ ਕਹਿੰਦਾ ਜੀ ਮੈਨੂੰ ਬੰਦਾ ਅੱਜ ਹੀ ਚਾਹੀਦਾ। ਅਤੇ ਕਹਿੰਦਾ ਅੱਜ ਹੀ ਬੰਦਾ ਭੱਜਿਆ। ਮੇਰੇ ਉਹ ਅਠਾਈ ਸੌ ਦੇ ਬੂਟ ਲੈ ਕੇ ਆਇਆ ਸੀ ਮੈਂ ਐਡੀਡਾਸ ਦੇ, ਉਹ ਮੈਂ ਦਿੱਲੀ ਆ ਕੇ ਪਾਏ ਜੀ। ਮੈਂ ਕਿਹਾ ਨਹੀਂ, ਉੱਥੇ ਤਾਂ ਮਿੱਟੀ ਹੈ ਨਹੀਂ Canada ਵਿੱਚ ਤਾਂ, ਅਤੇ ਇੱਥੇ ਦਿੱਲੀਓਂ ਪਾਈ। ਮੈਂ ਕਿਹਾ ਵੀ ਮਿੱਟੀ ਨਾ ਮੇਰੇ ਬੂਟ ਨਾ ਖਰਾਬ ਹੋ ਜਾਣ, ਮੇਰਾ ਸੋਹਣਾ ਸੋਹਣਾ ਜਿਹਾ ਪਾਇਆ ਹੋਇਆ ਜੀ। ਉਹ ਕਹਿੰਦਾ ਬੰਦਾ ਤਾਂ ਅੱਜ ਹੀ ਚਾਹੀਦਾ, ਉਹ ਕਹਿੰਦਾ ਜੀ ਅੱਜ ਹੀ ਲੈ ਲਾ। ਉਹ ਮੇਰੇ ਸਹੁਰਿਆਂ ਵੱਲੋਂ ਸੀਗਾ, ਮੇਰਾ ਹੈ ਤਾਂ ਫਰੈਂਡ ਹੀ ਆ ਉਹ, ਪ੍ਰਿਤਪਾਲ ਧਾਲੀਵਾਲ ਸੀ ਮੁੰਡਾ। ਅਤੇ ਉਹ ਮੈਨੂੰ ਕਹਿੰਦਾ ਵੀ ਕੱਪੜੇ ਤਾਂ ਮੇਰੇ ਪਏ ਆ ਇੱਥੇ।
ਉਹ ਫਿਰ ਦੂਜਾ ਮੈਂ ਕਹਿੰਦਾ ਬਾਈ ਮੈਂ ਤੈਨੂੰ ਰੋਟੀ ਫੜਾ ਜਾਂਦਾ ਅਤੇ ਕੱਪੜੇ ਮੇਰੇ ਪਾ ਲਾ ਕਹਿੰਦਾ ਹੈ ਨਾ।
ਹੂੰ।
ਅਤੇ ਮੈਂ ਕਿਹਾ ਬਾਈ ਕਿਵੇਂ ਆ? ਕਹਿੰਦਾ ਸੋਨਾ ਸੋਨਾ ਚੈਨੀ ਜਿਹੀ ਸੀਗੀ, ਮੈਂ ਲਾ ਕੇ ਉਹਨੂੰ ਫੜਾਤੀ, ਸੋਨਾ ਵੀ ਲਾ ਕੇ ਫੜਾਤਾ, ਠੀਕ ਆ। ਕੱਪੜੇ ਉਹਦੇ ਪਾਤੇ। ਉਹ ਕਾਲੇ ਨੇ ਘੰਟੇ 'ਚ ਹੀ ਬੂਟ ਖਰਾਬ ਕਰਤੇ। ਮੈਂ ਕਿਹਾ ਵੀ ਅਠਾਈ ਸੌ ਦਾ ਗਿਆ, ਠੀਕ ਆ। ਘਰੇ ਆ ਕੇ ਮੈਨੂੰ ਸਾਫ਼ ਕਰੀ ਜਾਵਾਂ, ਜਿਵੇਂ ਆਪਾਂ ਨਹੀਂ ਆਦਤ ਹੁੰਦੀ ਜਾਂ ਕੁਛ ਵੀ ਆ। ਅਤੇ ਜਦੋਂ ਬਾਈ ਜੀ ਉਹ ਬਸ ਆਹ ਦਿਨ ਆ ਗਏ ਆ, ਉਹ ਤੋਂ ਬਾਅਦ 'ਚ ਟਰੱਕ ਦਾ ਲਾਇਸੈਂਸ ਲੈ ਲਿਆ, ਟਰੱਕ 'ਤੇ ਆ ਗਏ, ਆਪਦਾ ਟਰੱਕ ਲੈ ਲਿਆ, ਹਾਂਜੀ।
ਘਰ ਲੈ ਲਏ।
ਘਰ ਲੈ ਲਏ ਜੀ, ਮੰਮੀ ਡੈਡੀ ਸਪੋਂਸਰ ਕਰ ਲਏ, ਉਹ ਆ ਗਏ, ਬੱਚੇ ਹੋ ਗਏ, ਹਾਂਜੀ।
ਹੂੰ।
ਅਤੇ ਬਾਅਦ ਵਿੱਚ ਫੇਰ ਦੋ ਹਜ਼ਾਰ ਬਾਰਾਂ ਵਿੱਚ ਇੰਡੀਆ ਮੂਵ ਹੋ ਗਏ, ਸਾਰਾ ਕੁਛ ਵੇਚ ਵੱਟ ਕੇ।
ਮਤਲਬ ਤੁਸੀਂ ਪੰਜ ਚ ਆਪਦਾ ਜਿਹੜਾ ਜਿਹੜਾ ਸਫ਼ਰ ਸ਼ੁਰੂ ਕੀਤਾ, ਪਰ ਸੱਤ ਸਾਲਾਂ 'ਚ ਕਿੰਨਾ ਪੈਸਾ ਕਮਾ ਕੇ ਜਿਹੜਾ ਇੰਡੀਆ ਦੁਬਾਰਾ ਲੈ ਗਏ ਸੀਗੇ ਜਦੋਂ ਵਾ- ਵਾਪਸ ਇੰਡੀਆ ਤੁਸੀਂ ਪੱਕੇ ਤੌਰ ਤੇ ਗਏ ਸੀਗੇ?
ਇੰਡੀਆ ਪੱਕੇ ਤੌਰ 'ਤੇ, ਹਾਂਜੀ।
ਇੱਥੋਂ ਇੱਥੋਂ ਦੀ ਪੀਆਰ ਛੱਡ ਕੇ?
ਪੀ ਆਰ ਛੱਡ ਕੇ, ਹਾਂਜੀ।
ਸਾਰਾ ਕੁਝ ਉਹਨਾਂ ਨੂੰ ਦੇ ਕੇ ਵੇਚ ਵਾ-
ਨਹੀਂ, ਪੀ ਆਰ ਜਿਵੇਂ ਪੀ ਆਰ ਤਾਂ ਚਲੋ ਕੋਲ ਹੀ ਸੀ, ਹਾਂਜੀ।
ਅੱਛਾ।
ਬੱਚੇ ਸਿਟੀਜ਼ਨ ਸੀਗੇ ਅਤੇ ਮੈਂ ਮੈਂ ਅਤੇ ਮੇਰੀ ਵਾਈਫ ਉਦੋਂ ਪੀ ਆਰ ਸੀ, ਹਾਂਜੀ।
ਅੱਛਾ। ਬੱਚੇ ਸਿਟੀਜ਼ਨ ਸੀ ਅ, ਤਾਂ ਤੇ ਪਰ ਜਦੋਂ ਮੰਨ ਲਓ ਤੁਸੀਂ ਬੱਚੇ ਵੀ ਨਾਲ ਹੀ ਲੈ ਗਏ ਸੀ?
ਹਾਂਜੀ ਹਾਂਜੀ, ਬੱਚੇ ਵੀ ਨਾਲ।
ਤੇ ਇੱਥੇ ਸਾਰਾ ਘਰ ਘੁਰ ਵੇਚ ਵੱਟ ਗਏ ਸੀਗੇ Punjab?
ਹਾਂਜੀ ਹਾਂਜੀ, ਚੌਂਚਾ ਵੀ, ਟਰੈਕਟਰ ਜਾਂ ਕੁਛ ਵੀ, ਟਰੱਕ ਟਰੁੱਕ ਕੁਛ ਵੀ, ਸਾਰਾ ਕੁਛ ਵੇਚ ਵੱਟ ਕੇ ਜੀ।
ਉਦੋਂ ਇਹ ਫਿਰ ਕਿਉਂ ਮੁੜੇ ਸੀਗੇ ਵੀ ਬਾਰਾਂ ਚ ਅ, ਮੈਂ ਇੰਡੀਆ ਕਿਉਂ?
ਬਾਰਾਂ ਵਿੱਚ ਇਹ ਸੀਗਾ ਜਿਹੜੇ ਹੁਣ ਇੰਡੀਆ ਮਾਹੌਲ ਵਧੀਆ ਸੀਗਾ ਜੀ, ਉਦੋਂ ਪ੍ਰੋਪਰਟੀ ਦਾ ਬਹੁਤ ਵਧੀਆ ਕੰਮ ਚੱਲਿਆ ਸੀਗਾ।
ਹੂੰ।
ਮੇਰੇ ਭੂਆ ਜੀ ਦਾ ਬੇਟਾ ਸੀ, ਮੇਰਾ ਕਜ਼ਨ ਆ ਤਾਈ ਦਾ, ਉੱਥੇ ਫਰੀਦਕੋਟ ਸ਼ਹਿਰ ਕੀਤੀ ਅਸੀਂ, ਬਹੁਤ ਵਧੀਆ ਪੈਸੇ ਬਣਾਏ ਜੀ।
ਹੂੰ।
ਇੱਥੇ ਆਏ ਸੀ, ਇੱਥੇ ਦਿਹਾੜੀਆਂ ਕਰੀ ਜਾਂਦੇ ਬਿਨਾਂ ਗੱਲ ਤੋਂ, ਉੱਥੇ ਵਧੀਆ।
ਹੂੰ।
ਉਦੋਂ ਮੁੜ ਕੇ ਜੀ ਫਿਰ ਰੇਤਾ ਬੱਜਰੀ ਸੀਮੈਂਟ ਸਾਡੇ ਇਹਨਾਂ ਦਾ ਬਾਦਲਾਂ ਦਾ ਕਦੋਂ ਬੇੜਾ ਬਹਿ ਗਿਆ ਇੱਦਾਂ ਕਿੱਦਾਂ ਜੀ, ਇਹਨਾਂ ਨੇ ਜਮਾਂ ਹੀ ਉਹ ਕੰਮ ਹੀ ਠੱਪ ਹੋ ਗਿਆ ਜੀ ਉੱਥੇ ਜਮਾਂ। ਫਿਰ ਦੋ ਸਾਲ ਰਹੇ ਜੀ ਉੱਥੇ, ਪਰ ਦੋ ਸਾਲਾਂ ਦੇ ਵਿੱਚ ਇੰਨੀਆਂ ਤੰਗੀਆਂ ਆਈਆਂ ਜੀ ਉੱਥੇ ਵੀ ਛੱਡ ਹੀ ਗੱਲਾਂ ਨੇ ਹੋਏ।
ਹੂੰ। ਮੰਨ ਲਓ ਕਿਹੜੀ ਅ, ਜਿਹੜੇ ਕਿਹੜੀਆਂ Punjab ਦੀਆਂ ਕਿਹੜੀਆਂ ਗੱਲਾਂ ਨੇ ਤੁਹਾਨੂੰ ਸਹੀ ਸਹੀ ਦੁਬਾਰਾ Canada ਵੱਲ ਫੇਰ ਤੋਂ ਧੱਕਾ ਦੇ ਦਿੱਤਾ ਮਤਲਬ?
ਪਹਿਲਾਂ ਤਾਂ ਜੀ ਉੱਥੇ ਲੋਕ ਹੀ ਨਹੀਂ ਕੰਮ ਕਰਨ ਦਿੰਦੇ ਜੀ। ਉਹ ਤੂੰ ਛੱਡ ਕੇ ਆ ਗਿਆ, ਅਸੀਂ ਜਾਣ ਨੂੰ ਫਿਰਦੇ ਹਾਂ, ਤੈਨੂੰ ਕਿਸੇ ਨੇ ਕੱਢਿਆ ਹੋਣਾ ਉੱਥੋਂ। ਮੈਂ ਹਾਂ, ਮੈਂ ਕਿਹਾ ਵੀ ਮੈਨੂੰ ਤਾਂ ਭਜਾ ਤਾ ਕਿਸੇ ਨੇ, ਹੈ ਨਾ, ਕੱਢਤਾ ਉੱਥੋਂ। ਬਹੁਤ ਗੱਲਾਂ ਸੁਣਨ ਨੂੰ ਮਿਲੀਆਂ, ਠੀਕ ਆ। ਚਲੋ ਮੈਂ ਪਰਵਾਹ ਨਹੀਂ ਕੀਤੀ। ਫਿਰ ਮੈਂ ਆਪਦਾ ਦੂਜਾ ਖੇਤੀਬਾੜੀ ਕੀਤੀ ਉੱਥੇ, ਝੋਨਾ ਕਣਕ ਸਾਰਾ ਕੁਛ, ਘਰੇ ਮਸ਼ੀਨ ਹੈਗੀ, ਸਾਰਾ ਕੁਛ ਕੀਤਾ ਹੈ ਨਾ ਜੀ। ਜਦੋਂ ਕੰਮ ਕਰਿਆ ਕਰਾਂ ਲੋਕੀ ਨਾ ਕਰਨ ਦਿਆ ਕਰਨ, ਇੱਥੇ ਹੁਣ ਠੀਕ ਆ। ਅਤੇ ਮੈਂ ਕਿਹਾ ਮੇਰੀ ਕਿਹੜਾ Canada ਭੂਆ ਬੈਠੀ ਸੀ, ਮੈਨੂੰ ਰੋਟੀਆਂ ਦੇਈ ਜਾਂਦੀ ਸੀ, ਹੈ ਨਾ। ਅਤੇ ਫਿਰ ਜਿਹੜੇ ਸੀਗੇ ਦਫ਼ਤਰੀ ਕੰਮ, ਉਹਨਾਂ ਵਿੱਚ ਬਹੁਤ ਪ੍ਰੋਬਲਮ ਆਈ ਜੀ, ਬਹੁਤ ਜ਼ਿਆਦਾ।
ਸਿਫਾਰਸ਼ਾਂ ਤੋਂ ਬਿਨਾਂ ਲਾਈਨਾਂ।
ਸਿਫਾਰਸ਼ਾਂ ਤੋਂ, ਹਾਂਜੀ, ਬਿਨਾਂ। ਦੂਸਰਾ ਜੀ ਮੈਂ ਲਾਇਸੈਂਸ ਬਣਾਉਣਾ ਸੀ ਆਪਦਾ ਡਰਾਈਵਿੰਗ ਦਾ, ਸਾਨੂੰ ਮੋਗਾ ਪੈਂਦਾ ਹੈਗਾ ਤੀਹ ਕਿਲੋਮੀਟਰ।
ਹੂੰ। ਜੀ। ਹਾਂਜੀ।
ਜਦੋਂ ਮੈਂ ਗਿਆ ਗਿਆ ਉਦੋਂ ਪਹਿਲਾਂ ਮੈਂ ਦੋ ਦਿਨ ਕਾਰ 'ਤੇ ਜਾਂਦਾ ਰਿਹਾ।
ਹੂੰ।
ਕਾਰ 'ਤੇ ਜੀ ਉਹ ਕਹਿ ਦਿਆ ਕਰਨ ਕੱਲ੍ਹ ਨੂੰ ਆ ਜਾਓ, ਪਰਸੋਂ ਆ ਜਾਓ।
ਹੂੰ।
ਜਿਹੜਾ ਮੈਂ ਉਹ ਤੁਹਾਨੂੰ ਪਹਿਲਾਂ ਗੱਲ ਦੱਸੀ ਸੀ ਕਿ ਜਦੋਂ ਐਸ ਪੀ ਦੇ ਸਾਹਿਬ ਦੇ ਬੱਚਿਆਂ ਨੂੰ ਰਜਿਸਟਰ ਕਰਵਾਇਆ ਅਤੇ ਜਿਹੜੇ ਆਪਣੇ ਆਰਟੀਕਲ ਜਿਹੜੇ ਹੁੰਦੇ, ਹਾਂਜੀ,
ਨਹੀਂ, ਉਹ ਦੱਸ ਦਿਓ ਤਾਂ ਆਪਾਂ ਨੇ ਰਿਕਾਰਡਿੰਗ 'ਚ ਦੱਸ ਦੇਣਾ, ਤਾਂ ਆਪਾਂ ਵੈਸੇ ਗੱਲ ਕੀਤੀ। ਦੱਸਿਓ ਤੁਸੀਂ ਕਿਵੇਂ ਆਪਦੇ ਬੱਚੇ ਜਦੋਂ ਲੈ ਕੇ ਗਏ ਸੀ ਪਿੰਡ ਕਿਵੇਂ?
ਜਦੋਂ ਬੱਚੇ ਆਪਾਂ ਛੇ ਮਹੀਨੇ ਤੋਂ ਉੱਤੇ ਰੱਖਦੇ ਹਾਂ, ਆਪਾਂ ਨੂੰ ਉਹ ਪੁਲਿਸ ਵਿੱਚ ਕਰਾਉਣਾ ਪੈਂਦਾ ਜੀ।
ਟੀ ਸੀ ਸੀ ਲੈਣੀ ਪੈਂਦੀ ਹੈ।
ਹਾਂਜੀ, ਵੀ ਜਦੋਂ ਆਪਾਂ ਵਾਪਸੀ ਆਉਂਦੇ ਹਾਂ, ਹਾਂਜੀ।
ਮੈਂ ਜਦੋਂ ਮਤਲਬ ਮਤਲਬ ਜਦੋਂ ਸਿਟੀਜ਼ਨ ਬੱਚੇ ਸੀ ਤੁਹਾਡੇ Canada ਦੇ ਸੀਗੇ, ਤੇ ਫਿਰ ਉੱਥੇ ਜਦੋਂ ਤੁਸੀਂ ਨਾਲ ਲੈ ਗਏ ਤਾਂ ਤੁਹਾਨੂੰ ਉੱਥੇ ਜਿਹੜਾ ਹੈਗਾ ਪੁਲਿਸ ਕੋਲ।
ਹਾਂਜੀ, ਉਹ 'ਚ ਐਂਟਰੀ ਕਰਾਉਣੀ ਪੈਂਦੀ ਹੈ, ਹਾਂਜੀ। ਇਸ ਹਾਂਜੀ, ਉਹ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ।
ਠੀਕ ਹੈ ਜੀ। ਅੱਛਾ।
ਅਤੇ ਮੈਂ ਕਿਹਾ ਯਾਰ ਮੈਂ ਲਾਇਸੈਂਸ ਬਣਾਉਣਾ, ਡਰਾਈਵਿੰਗ ਦਾ। ਉਹ ਕਹਿੰਦਾ ਬਾਈ ਪਹਿਲਾਂ ਤੈਨੂੰ ਲਰਨਿੰਗ, ਫਿਰ ਤੈਨੂੰ ਦੂਸਰਾ ਜਿਹੜਾ ਆਪਣਾ ਹੁੰਦਾ ਐਲ ਦਾ ਕੀ ਹੁੰਦਾ ਉਹ ਜਿਹੜਾ,
ਹਾਂ, ਮਤਲਬ ਵਹੀਕਲ ਦਾ, ਮਤਲਬ ਸਿੱਧਾ ਮੋਟਾ ਤੌਰ ਤੇ ਲਾਇਸੈਂਸ ਬਣਾਉਣਾ ਸੀ ਮੋਟਰਸਾਈਕਲ ਦਾ।
ਹਾਂਜੀ, ਲਾਇਸੈਂਸ ਬਣਾਉਣਾ ਸੀ। ਹਾਂਜੀ, ਮੈਨੂੰ ਕਹਿੰਦਾ ਬਾਈ ਪੰਜ ਸੌ ਰੁਪਈਆ ਦੇ ਦੇ ਅਤੇ ਕਹਿੰਦਾ ਮੈਂ ਤੇਰਾ ਲਰਨਿੰਗ ਬਣਾ ਦਿੰਦਾ।
ਹੂੰ
ਅਤੇ ਉਹ ਮੈਂ ਕਿਹਾ ਮੈਂ ਤਾਂ ਕਾਹਤੋਂ ਪੰਜ ਸੌ ਦੇਵਾਂ, ਜਦੋਂ ਸਾਡੀ ਸੋਚ ਇੱਥੋਂ ਵਾਲੀ ਹੁੰਦੀ ਆ, ਠੀਕ ਆ। ਮੈਂ ਜੀ ਦੋ ਦਿਨ ਜਾਂਦਾ ਰਿਹਾ ਉੱਥੇ ਕਾਰ ਲੈ ਕੇ, ਸਾਨੂੰ ਤੀਹ ਕਿਲੋਮੀਟਰ ਪੈਂਦਾ ਜੀ। ਉਹਦੀ ਪਰਚੀ ਕਟਾ, ਉਹ ਕਟਾ, ਹੈ ਨਾ, ਹੱਥ ਪੁੱਠਾ ਜਿਹਾ ਹੁੰਦਾ ਜਦੋਂ ਆ ਕੇ ਹਜੇ ਬੰਦਾ ਉਹ ਜੂਈ ਟੂਈ ਨਹੀਂ ਹੁੰਦਾ, ਠੀਕ ਆ। ਅਤੇ ਮੈਨੂੰ ਉਹ ਬਾਈ ਕਹਿੰਦਾ ਨਾ ਦੂਜਾ ਪੰਜ ਸੌ ਦੇ ਦੇ। ਮੈਂ ਕਿਹਾ ਯਾਰ ਪੰਜ ਸੌ ਕਾਹਤੋਂ ਦੇਣਾ ਬਾਈ ਤੈਨੂੰ, ਮੈਂ ਤਾਂ ਆਪ ਕੰਮ ਕਰਾਊਂਗਾ, ਹੈ ਨਾ। ਅਤੇ ਮੈਂ ਬਈ ਗਿਆ ਉੱਥੇ, ਜਦੋਂ ਲੰਮੀ ਲਾਈਨ ਲੱਗੀ ਵੀ ਉੱਥੇ, ਠੀਕ ਹੈ ਜੀ। ਜਦੋਂ ਮੇਰੀ ਵਾਰੀ ਆਈ ਉਦੋਂ ਦੋ ਵੱਜ ਗਏ, ਉਹਨਾਂ ਨੇ ਵਿੰਡੋ ਕਲੋਜ਼ ਕਰਤੀ। ਜਦੋਂ ਮੈਂ ਦੂਸਰੇ ਦਿਨ ਗਿਆ, ਉਹ ਕਹਿੰਦੇ ਬਾਈ ਜੀ ਤੁਸੀਂ ਆਪਦੀ ਉਹ ਡਾਕਟਰੀ ਕਰਾਓ ਅਤੇ ਫੀਸ ਭਰਾਓ ਬੈਂਕ 'ਚ ਅਤੇ ਦੂਜਾ ਕੱਲ੍ਹ ਨੂੰ ਆਇਓ, ਆਹ ਪੇਪਰ ਲੈ ਕੇ ਆਉਂਦੇ, ਠੀਕ ਹੈ ਜੀ।
ਹੂੰ
ਮੈਂ ਦੂਸਰੇ ਦਿਨ ਗਿਆ, ਤੀਸਰੇ ਦਿਨ ਮੈਂ ਕਿਹਾ ਮੈਂ ਗੱਡੀ ਕਾਹਤੋਂ ਲੈ ਕੇ ਜਾਣੀ, ਮੈਂ ਬੱਸ ਬਹਿਣਾ, ਆਪਦੀ ਟੈਨਸ਼ਨ ਫਰੀ ਕੋਈ ਜਾਊਂਗਾ ਉੱਥੋਂ, ਉਹ ਥਰੀ ਵੀਲਰ ਜਾਂ ਟੈਂਪੂ ਜਾਂਦੇ ਜਾਂ ਕੁਛ ਵੀ ਟੈਕਸੀ ਵੀ ਉੱਥੇ ਲੈ ਕੇ ਜਾਂ ਉੱਥੇ ਦਫ਼ਤਰ ਜਾ ਚਲਾ ਜਾਊਂਗਾ, ਠੀਕ ਹੈ ਜੀ।
ਹੂੰ
ਜਦੋਂ ਮੈਂ ਬਾਘੇ ਪੁਰਾਣੇ ਗਿਆ ਜੀ, ਉੱਥੇ ਗਾਂਹ ਕਿਸੇ ਨੇ ਧਰਨਾ ਲਾ ਤਾ, ਠੀਕ ਹੈ ਜੀ। ਅਤੇ ਉਹ ਪਿੰਡਾਂ ਵਿੱਚ ਦੀ ਹੋ ਕੇ ਬੱਸ ਗਈ, ਜਦੋਂ ਨੂੰ ਉਹ ਉੱਥੇ ਮੋਗੇ ਪਹੁੰਚੀ, ਉਹ ਪੌਣੇ ਬਾਰਾਂ ਪਹੁੰਚੀ। ਜਦੋਂ ਮੈਂ ਬੈਂਕ 'ਚ ਗਿਆ, ਬੈਂਕ ਬਾਰਾਂ ਵਜੇ ਨੂੰ ਬੰਦ ਹੋ ਗਈ।
ਅੱਛਾ।
ਮੈਂ ਹਫ਼ਤਾ ਦਸ ਦਿਨ ਜੀ ਐਂ ਗੇੜੇ ਮਾਰਦਾ ਰਿਹਾ।
ਹੂੰ
ਫਿਰ ਜਦੋਂ ਵੀ ਪੇਪਰ ਤਿਆਰ ਹੋ ਗਏ ਸਾਰਾ ਕੁਛ, ਮੈਂ ਲਾਈਨ 'ਚ ਲੱਗਿਆ ਕਰਾਂ, ਜਿਹੜਾ ਮੈਨੂੰ ਉਹ ਪੰਜ ਸੌ ਮੰਗਦਾ ਸੀਗਾ ਉਹ ਕੋਲ ਦੀ ਲੰਘ ਜਾਇਆ ਕਰੇ, ਉਹ ਆਪਦਾ ਕੰਮ ਕਰਾ ਕੇ ਨਾਲੇ ਮੇਰੇ ਨਾਲ ਹੱਥ ਮਿਲਾ ਜਾਇਆ ਕਰੇ, ਬਾਈ ਕੀ ਹਾਲ ਆ, ਅਤੇ ਨਾਲੇ ਮੁੜ ਜਾਇਆ ਕਰੇ, ਠੀਕ ਆ।
ਹੂੰ ਹੂੰ ਹੂੰ
ਚਲੋ ਜੀ, ਮੇਰਾ ਮਹੀਨੇ ਕੁ ਬਾਅਦ ਜੀ ਉਹ ਲਾਇਸੈਂਸ ਜਮ੍ਹਾਂ ਹੋ ਗਿਆ ਲਰਨਿੰਗ ਵਾਲਾ।
ਹੂੰ ਹੂੰ
ਹਾਂਜੀ, ਮੈਂ ਜੀ ਉਹ ਕਹਿੰਦੇ ਮਹੀਨੇ ਦੀ ਡੇਟ ਪਾਤੀ, ਕਹਿੰਦੇ ਬਈ ਮਹੀਨੇ ਬਾਅਦ ਲੈ ਜੀ।
ਹੂੰ
ਮੈਂ ਮਹੀਨੇ ਬਾਅਦ ਗਿਆ, ਕਹਿੰਦੇ ਜੀ ਉਹ ਡੀ ਟੀ ਓ ਪੈਸੇ ਲੈਂਦਾ ਫੜਿਆ ਗਿਆ ਅਤੇ ਨਵਾਂ ਆਊਗਾ ਜਾਂ ਕਿਵੇਂ ਆ, ਅਤੇ ਹਜੇ ਤਾਂ ਜੀ ਉਦੋਂ ਬਾਅਦ ਤੁਹਾਨੂੰ ਮਿਲੂਗਾ।
ਹੂੰ
ਮਹੀਨੇ ਦੀ ਅਗਾਂਹ ਫੇਰ ਪਾ ਤੀ ਡੇਟ ਉਹਨਾਂ ਨੇ।
ਹੂੰ
ਮੈਂ ਮਹੀਨੇ ਬਾਅਦ ਫੇਰ ਗਿਆ, ਕਹਿੰਦੇ ਨਹੀਂ ਜੀ ਹਜੇ ਨਹੀਂ, ਹਜੇ ਤਾਂ ਆਏ ਨਹੀਂ ਗੇ, ਹਜੇ ਤਾਂ ਤੁਹਾਨੂੰ ਵੇਟ ਕਰਨੀ ਪੈਣੀ, ਮਹੀਨੇ ਦੀ ਇੱਕ ਹੋਰ ਪਾ।
ਹੂੰ
ਮੈਂ ਤਿੰਨਾਂ ਮਹੀਨਿਆਂ ਬਾਅਦ ਗਿਆ, ਮੈਂ ਲੜ ਪਿਆ ਜੀ ਜਾ ਕੇ ਉਹਨਾਂ ਨਾਲ, ਜਿਹੜਾ ਕਾਊਂਟਰ ਅੰਦਰ ਨਹੀਂ ਬੈਠੇ ਹੁੰਦੇ ਕਾਊਂਟਰ 'ਤੇ।
ਅੱਛਾ।
ਮੈਨੂੰ ਕਹਿੰਦੇ ਬਾਈ ਕੀ ਗੱਲ ਹੋ ਗਈ, ਬੋਲਦਾ ਕਾਹਤੋਂ ਤੁਸੀਂ, ਐਂ ਕਾਹਤੋਂ ਬੋਲਦੇ ਆ? ਮੈਂ ਕਿਹਾ ਯਾਰ ਮੈਨੂੰ ਡੀ ਟੀ ਓ ਨਾਲ ਗੱਲ ਕਰਾ ਮੇਰੀ। ਮੈਂ ਕਿਹਾ ਜਿਹੜਾ ਵੀ ਤੁਹਾਡਾ ਆਫੀਸਰ ਹੈਗਾ ਇੱਥੇ, ਮੈਂ ਕਿਹਾ ਵੀ ਬਹੁਤ ਮੈਨੂੰ ਤਾਂ ਕੀਤਾ ਹੋਇਆ ਤੁਸੀਂ ਔਖਾ, ਹੈ ਨਾ।
ਹੂੰ ਹੂੰ
ਅਤੇ ਉਹ ਬਾਈ ਰੌਲਾ ਪਾ, ਉਹ ਕਹਿੰਦਾ ਬਾਈ ਤੂੰ ਰੌਲਾ ਨਾ ਪਾ। ਮੈਨੂੰ ਕਹਿੰਦਾ ਪਿੰਡ ਕਿਹੜਾ? ਮੈਂ ਕਿਹਾ ਬਾਈ ਪਿੰਡ ਤਾਂ ਮੇਰਾ ਸਮਾਲਸਰ ਆ। ਉਹ ਵੀ ਜਿਵੇਂ ਕਹਿੰਦਾ ਬਾਈ ਸਾਡੀ ਰਿਸ਼ਤੇਦਾਰੀ ਆ, ਮੈਨੂੰ ਉਹਨੇ ਟਿਕਾ ਲਿਆ। ਕਹਿੰਦਾ ਬਾਈ ਡਾਲਰ ਦੇ ਦੇ ਹਜ਼ਾਰ ਰੁਪਈਆ, ਸੋਰੀ ਰੁਪਈਆ ਹਜ਼ਾਰ ਦੇ ਦੇ, ਤੇਰਾ ਲਾਇਸੈਂਸ ਬਣ ਜਾਊ।
ਹੂੰ ਹੂੰ
ਮੈਂ ਜੀ ਅੱਕਿਆ ਪਿਆ ਅਤੇ ਮੈਨੂੰ ਜੱਟ ਗੰਨਾ ਨਹੀਂ ਭੇਲੀ ਦਿੰਦਾ ਹੁੰਦਾ, ਪੰਜ ਸੌ ਦਿੱਤਾ ਨਹੀਂ, ਹਜ਼ਾਰ ਰੁਪਈਆ ਨੂੰ ਫੜਾ ਕੇ ਆਇਆ। ਸੌਣ ਲੱਗੇ ਬਈ ਮੈਂ ਘਰੇ ਐਂਟਰ ਹੋਣ ਲੱਗਿਆ, ਹਜੇ ਗੇਟ 'ਚ ਸੀ, ਉਹ ਬਾਈ ਦਾ ਫੋਨ ਆ ਗਿਆ, ਕਿੱਥੇ ਆ?
ਹੂੰ
ਮੇਰਾ ਲਰਨਿੰਗ ਬਣਨਾ ਸੀ। ਕਹਿੰਦਾ ਬਾਈ ਤੇਰਾ ਪੱਕਾ ਬਣ ਗਿਆ, ਕਹਿੰਦਾ ਲਾਇਸੈਂਸ ਫੜ ਕੇ ਲੈ ਜਾ ਆਪਦਾ।
ਹੂੰ
ਆਹ ਹਾਲ ਆ ਜੀ ਉੱਥੇ।
ਤੇ ਮੰਨ ਲਓ ਇੱਕ ਤਾਂ ਤੁਹਾਡਾ ਇਹ ਐਕਸਪੀਰੀਅੰਸ ਸੀਗਾ, ਮੰਨ ਲਓ ਜਿਹੜਾ ਉੱਥੇ ਰਿਸ਼ਵਤਖੋਰੀ ਆ ਉਹਨੇ ਤੁਹਾਨੂੰ ਅਹ, ਭਜਾਇਆ, ਹੋਰ ਉਹ ਤੋਂ ਬਿਨਾਂ?
ਹਾਂਜੀ, ਹੋਰ ਜੀ ਮ- ਸਾਡੀ ਆੜਤ ਸੀਗੀ,
ਹੂੰ
ਜਿਹੜੇ ਸਾਡੇ ਕੋਲ ਆਪਦੀ ਸੀਗੀ ਜਿਵੇਂ ਫਸਲ, ਜਾਂ ਜਿਹਨੂੰ ਨਹੀਂ ਲੋੜ ਹੁੰਦੀ ਅਸੀਂ ਉਹਨਾਂ ਦੀ ਸਟਾ ਕੇ ਜਿਵੇਂ ਰਾਈਟ ਵੀ ਪੈਸੇ ਦੇ ਦਿੰਦੇ ਹਾਂ ਹੈ ਨਾ, ਉੱਦਾਂ ਸੀ। ਸਾਡੇ ਪਿੰਡ ਜਿਹੜੀਆਂ ਵੱਡੀਆਂ ਫਰਮਾਂ ਜਿਹੜੇ ਹੁੰਦੇ ਆ ਆਪਣੇ ਆਹ ਇੰਸਪੈਕਟਰ ਵਗੈਰਾ, ਉਹਨਾਂ ਨਾਲ ਰਲੇ ਆ ਜਿਵੇਂ ਸਾਰਾ ਕੁਛ ਹੈ ਨਾ।
ਹੂੰ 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 ਹੂੰ
ਜਦੋਂ ਕੋਈ ਬਾਰਦਾਨਾ ਆਉਣਾ ਉਹਨਾਂ ਨੂੰ ਚੁਕਾ ਦੇਣਾ, ਅਸੀਂ ਖੜੇ ਰਹਿ ਜਾਣਾ ਉੱਥੇ। ਉਹ ਮੈਂ ਕਿਹਾ ਬਾਈ ਮੈਂ Canada ਤੋਂ ਆਇਆ ਮੈਂ ਇੱਥੇ ਮਾੜਾ ਮੋਟਾ ਸੋਚੋ ਹੈ ਨਾ।
ਹੂੰ
ਅਤੇ ਕਿੱਥੇ ਬਾਈ ਬਾਈ ਤੈਨੂੰ ਮੈਂ ਕੱਲ੍ਹ ਨੂੰ ਦੇਊਂ, ਪਰਸੋਂ ਦੇਊਂ, ਬਸ ਲਾਰਿਆਂ 'ਚ। ਇੰਨਾ ਸਿਸਟਮ ਸਾਡਾ ਇੱਥੇ ਇਹ ਮਾੜਾ ਹੋਇਆ ਹੋਇਆ। ਫਿਰ ਖਾਣ ਪੀਣਾ ਬਾਈ, ਉਦੋਂ ਮੈਂ ਫਰੀਦਕੋਟ ਮੇਰੇ ਬੱਚੇ ਪੜ੍ਹਦੇ ਸੀਗੇ ਅਤੇ ਉੱਥੇ ਹੁਣ ਪੀਜ਼ਾ ਵਗੈਰਾ ਹੁਣ ਤਾਂ ਚਲੋ ਸਾਰੀਆਂ ਆ ਗਈਆਂ, ਕੇ ਐਫ ਸੀ ਵਗੈਰਾ ਸਭ ਹੀ ਹੁਣ ਤਾਂ ਆ ਗਏ, ਪਹਿਲਾਂ ਦੀ ਗੱਲ ਸੀ ਉਦੋਂ।
ਹੂੰ
ਅਤੇ ਕੁਆਲਿਟੀ ਬੱਚਿਆਂ ਨੂੰ ਬਈ ਖਾਣ ਨੂੰ ਨਾ ਮਿਲਿਆ ਕਰੇ ਵਧੀਆ ਉੱਥੇ।
ਹੂੰ
ਜਦੋਂ ਪਿੰਡ ਆਇਆ ਕਰੀਏ ਦੁੱਧ ਦੁੱਧ ਨੂੰ ਲਾਈਕ ਨਾ ਕਰਿਆ ਕਰਨ, ਇਹ ਮੱਝਾਂ ਦਾ ਦੁੱਧ ਆ, ਸਮੈਲ ਆਉਂਦੀ ਆ।
ਹੂੰ।
ਅਤੇ ਆਹ ਬਹੁਤ ਬਾਈ ਇਹਨਾਂ 'ਚ ਔਕੜਾਂ ਆਈਆਂ।
ਤੇ ਫਿਰ ਮੰਨ ਲਓ ਉਹ ਤੋਂ ਬਾਅਦ ਜਦੋਂ ਮੰਨ ਲਓ ਕਿੰਨਾ ਚਿਰ ਲਾ- ਰਹੇ ਫਿਰ ਪਿੰਡ ਬਈ?
ਮੈਂ ਜੀ ਦੋ ਸਾਲ
ਦੋ ਸਾਲ ਤੁਸੀਂ ਬ- ਮੰਨ ਲਓ ਪੂਰਾ ਕੋਸ਼ਿਸ਼ ਕੀਤੀ ਵੀ ਰਹਿ ਪਏ ਰਹਿ ਪਏ ਰਹਿ।
ਰਹਿ ਪਈ ਹਾਂ। ਫਿਰ ਸਾਡੇ ਰਿਸ਼ਤੇਦਾਰ ਮੇਰੇ ਯਾ- ਜਿਹੜੇ ਯਾਰ ਮਿੱਤਰ ਸੀ ਸਾਰੇ, ਉਹ ਕਹਿਣ ਲੱਗ ਗਏ ਕਿ ਬੱਚੇ ਤੁਹਾਡੇ ਪੀ ਦੂਜਾ ਸਿਟੀਜ਼ਨ ਆ, ਕੱਲ੍ਹ ਨੂੰ ਵੱਡੇ ਹੋ ਜਾਣਾ, ਇਹਨਾਂ ਨੇ ਰਹਿਣਾ ਨਹੀਂ ਗਾ, ਤੁਸੀਂ ਸਿਟੀਜ਼ਨ ਲੈ ਲਿਆਓ ਅਤੇ ਆ ਜਿਓ।
ਹੂੰ ਹੂੰ
ਫਿਰ ਸਿਟੀਜ਼ਨ ਇੱਥੇ ਲੈਣ ਆਏ ਸੀਗੇ ਅਤੇ ਬਸ ਇੱਥੇ ਜੋਗੇ ਰਹਿ ਗਏ ਬਾਈ ਫਿਰ।
ਹੂੰ। ਅੱਛਾ, ਸਿਟੀਜ਼ਨਸ਼ਿਪ ਲੈਣ ਆਏ ਸੀ।
ਹਾਂਜੀ
ਤੇ ਮੰਨ ਲਓ ਉਹ ਤੋਂ ਬਾਅਦ ਬਾਰਾਂ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਿਸਟਮ ਆ ਬਾਈ, ਹਨਾ?
ਹਾਂਜੀ।
ਹੁਣ ਇੱਕ ਜਿਵੇਂ ਮੰਨ ਲਾ ਆਪਾਂ ਬੰਦਾ ਕਹਿੰਦਾ ਯਾਰ ਪਿੰਡ 'ਚ ਬੰਦੇ ਦੇ ਤੀਹ ਕਿੱਲੇ ਆ ਯਾਰ, ਅੱਜ ਕੱਲ੍ਹ ਮੰਨ ਲਾ ਵੀ ਸੱਤਰ ਹਜ਼ਾਰ ਨੂੰ ਠੇਕਾ ਵਾ, ਵੀਹ ਲੱਖ ਰੁਪਏ ਤਾਂ ਬੰਦੇ ਨੂੰ ਉੱਥੇ ਬਣਦਾ ਹੀ ਹੈ। ਤੇ ਕੀ ਉਹ ਵੀਹ ਲੱਖ ਨਾਲ ਇੱਥੇ ਤੁਸੀਂ ਆਰਾਮ ਨਾਲ ਬਹਿ ਕੇ ਰੋਟੀ ਖਾ ਸਕਦੇ ਹੋ?
ਇੱਥੇ ਬਾਈ ਖਾ ਤਾਂ ਸਕਦੇ ਹੋ ਵਧੀਆ, ਪਰ ਜਿਹੜਾ ਤੁਸੀਂ ਸੁਬਾਹ ਉੱਠਣਾ, ਤੁਸੀਂ ਕਿਸੇ ਦੇ ਆਉਣਾ ਜਾਣਾ, ਇੱਥੇ ਤੁਸੀਂ ਅੰਦਰ ਹੀ ਬੈਠੇ ਆ ਬਾਈ, ਬਾਹਰ ਤੁਹਾਡੇ ਸਨੋਅ ਪਈ ਜਾਂਦੀ ਆ, ਵੈਦਰ ਖਰਾਬ ਆ, ਕਿਸੇ ਦੇ ਜਾਂ ਰਿਸ਼ਤੇਦਾਰ ਦੇ ਜਾਓਗੇ ਜਾਂ ਜਿਹਨੇ ਤੁਹਾਨੂੰ ਸੱਦਿਆ ਉਹਦੇ ਜਾਓਗੇ।
ਹੂੰ ਹੂੰ।
ਉੱਥੇ ਪਿੰਡ 'ਚ ਆ ਗਿਆ ਵਿਆਹ ਆ ਗਿਆ, ਕਿਸੇ ਦੇ ਭੋਗ ਆ ਗਏ ਆ, ਕੋਈ ਵੋਟਾਂ ਆ ਗਈਆਂ, ਕਿੰਨਾ ਤੁਹਾਡਾ ਐਂਟਰਟੇਨਮੈਂਟ ਵੀ ਬਹੁਤ ਆ ਬਾਈ ਜੀ। ਉੱਥੇ ਮੇਰੇ ਘੋੜੀਆਂ ਰੱਖੀਆਂ ਹੁੰਦੀਆਂ ਬਾਈ, ਕੁੱਤਿਆਂ ਦੀਆਂ ਦੌੜਾਂ 'ਤੇ ਜਾਣਾ, ਕਬੂਤਰਾਂ ਦੇ ਜਾ ਵੜਨਾ, ਵਿਆਹ ਸ਼ਾਦੀਆਂ ਬਹੁਤ ਸੀ ਬਾਈ ਜੀ।
ਅੱਛਾ। ਹੂੰ।
ਇੱਥੇ ਕੋਈ ਆਹ ਚੀਜ਼ਾਂ ਹੀ ਹੈ ਨਹੀਂ ਬਾਈ ਜੀ।
ਮੰਨ ਲਾ ਜਿਵੇਂ ਤੁਸੀਂ ਕਿਹਾ ਸੀ ਵੀ ਕੈਲਗਰੀ ਬਾਈ ਨੇ ਸ਼ੁਰੂ ਚ ਆਖਿਆ, ਕਹਿੰਦਾ ਖੁਸ਼ਕ ਹੀ ਹੈ ਵੀ ਇੱਥੇ ਕੋਈ ਕਿਤੇ ਘਰੇ ਨਹੀਂ ਜਾਂਦਾ।
ਕੈਲਗਰੀ ਹਾਂਜੀ ਬਾਹਲਾ ਖੁਸ਼ਕ ਜਿਹਾ ਬਾਈ, ਦੂਜਾ ਸੌਰੀ ਹੈ ਨਾ, ਦੂਜਾ ਕਿ ਮੈਨੂੰ ਲੱਗਿਆ ਪਰ ਹਾਂਜੀ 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 ਨਹੀਂ ਨਹੀਂ ਬਹੁਤ ਵਧੀਆ ਜੀ।
ਚਲੋ ਆਪਾਂ ਕਹਿ ਕੇ ਵੀ ਆ ਆਪਦੇ ਤਜਰਬੇ ਦਾ ਕਹਿ ਸਕਦੇ ਹਾਂ, ਹੋ ਸਕਦਾ ਕਿਸੇ ਦਾ ਵਧੀਆ ਵੀ ਹੋਵੇ। ਤੇ ਐਂ ਨਹੀਂ ਕਹਿੰਦੇ ਵੀ ਮੰਨ ਲਓ ਅਹ ਜਿਹੜਾ ਹੈਗਾ, ਮਤਲਬ ਹੁਣ ਤੁਸੀਂ ਪਹਿਲਾਂ ਟੋਰਾਂਟੋ ਰਹੇ, ਹਨਾ?
ਹਾਂਜੀ ਹਾਂਜੀ
ਤੇ ਮੰਨ ਲਓ ਇੱਕ ਇਹ ਵੀ ਹੁੰਦਾ ਪੰਜਾਬੀ ਅਹ ਜਿੱਥੇ ਵੀ ਆ ਪੰਜਾਬੀ ਲਗਾਤਾਰ ਆਏ ਨਹੀਂ ਕਿ Canada ਜਿਹੜੇ ਸ਼ਹਿਰ 'ਚ ਹੈਗੇ ਉਹ ਲਗਾਤਾਰ ਮੂਵ ਕਰਦੇ ਨੇ। ਜਿਵੇਂ ਸਟੂਡੈਂਟ ਆ, ਸਟੂਡੈਂਟ ਕਿਸੇ ਸ਼ਹਿਰ 'ਚ ਆਏ ਹੁੰਦੇ ਆ, ਫਿਰ ਵਰਕ ਵਾਸਤੇ ਕਿਤੇ ਹੋਰ, ਪੀਆਰ ਵਾਸਤੇ ਕਿਤੇ ਹੋਰ ਮੂਵ ਕਰਦੇ ਆ ਨਾ। ਉਵੇਂ ਮੰਨ ਲਓ ਜਿਹੜੇ ਬੰਦੇ ਇੱਥੇ ਪੱਕੇ ਤੌਰ ਤੇ ਵੀ ਆ। ਤੁਸੀਂ ਟੋਰਾਂਟੋ ਆਏ ਸੀ, ਹਨਾ?
ਹਾਂਜੀ।
ਟੋਰਾਂਟੋ ਤੇ ਕੈਲਗਰੀ 'ਚ ਕੀ ਫਰਕ ਲੱਗਿਆ? ਤੇ ਫਿਰ ਟੋਰਾਂਟੋ ਤੋਂ ਕੈਲਗਰੀ ਕਿਉਂ ਆਏ, ਹੁਣ ਕੈਲਗਰੀ ਤੋਂ ਟੋਰਾਂਟੋ ਕਿਉਂ ਜਾਣਾ?
ਟੋਰਾਂਟੋ ਦਾ ਬਾਈ ਜੀ ਇਹ ਹੈ ਨਾ ਕਿ ਵੱਡਾ ਸ਼ਹਿਰ ਆ, ਕੰਮਾਂ ਕਾਰ ਉੱਥੇ ਬਹੁਤ ਜ਼ਿਆਦਾ ਆ, ਠੀਕ ਆ, ਉੱਥੇ ਟਰੈਫਿਕ ਬਹੁਤ ਆ।
ਜਦੋਂ ਹੁਣ ਇੱਧਰ ਆਏ ਸੀਗੇ ਬਾਈ ਜੀ, ਉਦੋਂ ਇੱਥੇ ਕਾਫੀ ਵਧੀਆ ਸੀਗਾ ਕੈਲਗਰੀ, ਟ੍ਰੈਫਿਕ ਜਮਾਂ ਹੀ ਹੈ ਨਹੀਂ ਸੀਗਾ ਜੀ, ਅਤੇ ਘਰ ਵਗੈਰਾ ਵੀ ਸਸਤੇ ਸੀ। ਵੈਸੇ ਵੀ ਮਹਿੰਗਾਈ ਦੂਜਾ ਉੱਥੋਂ ਨਾਲੋਂ ਇੱਥੇ ਬੈਟਰ ਸੀਗੀ, ਹਾਂਜੀ, ਘੱਟ ਸੀਗੀ। ਹੁਣ ਤਾਂ ਬਾਈ ਇੱਥੇ ਵੀ ਸੇਮ ਹੋ ਗਿਆ, ਟੋਰਾਂਟੋ ਵੀ ਘਰ ਘੱਟ ਗਏ ਆ, ਇੱਥੇ ਘਰ ਵਧੀ ਜਾਂਦੇ, ਮਹਿੰਗਾਈ ਇੱਥੇ ਬਹੁਤ ਜ਼ਿਆਦਾ ਹੋ ਗਈ ਆ, ਹਾਂਜੀ। ਅਤੇ ਉੱਥੇ ਬਈ ਮੇਰਾ ਸਰਕਲ ਬਹੁਤ ਜ਼ਿਆਦਾ ਸੀਗਾ, ਹੁਣ ਕਿੱਥੇ ਮੈਂ ਪੰਦਰਾਂ ਸੋਲਾਂ ਸਾਲ ਰਹਿ ਕੇ ਉੱਥੇ ਆਇਆ ਟੋਰਾਂਟੋ। ਇੱਥੇ ਬਾਈ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ, ਜਿਵੇਂ ਘਰੇ ਕੰਮ ਆ, ਕੰਮ ਤੋਂ ਘਰੇ ਬੈਠੇ ਰਹੋ, ਅੰਦਰ ਜੇ ਬੈਠੇ ਰਹੋ, ਠੰਡ ਜ਼ਿਆਦਾ ਆ ਉੱਥੇ ਟੋਰਾਂਟੋ ਨਾਲੋਂ, ਹਾਂਜੀ, ਵੈਦਰ ਦਾ ਫਰਕ ਹੈ ਜੀ।
ਮੰਨ ਲਓ ਓਵਰਆਲ ਤੁਹਾਡੇ ਅਹ, ਜਿਹੜਾ ਹੈਗਾ ਅਕੋਰਡਿੰਗ ਬਾਈ, ਬੰਦਾ Canada ਪੈਸੇ ਕਰਕੇ ਆਉਂਦਾ ਤੇ ਸੁੱਖ ਸਹੂਲਤਾਂ ਕਰਕੇ ਆਇਆ, ਮਤਲਬ ਤੁਹਾਨੂੰ ਇਹ ਕਿਹੜੀ ਚੀਜ਼ ਜ਼ਿਆਦਾ ਬੰਨੀ ਹੋਈ ਹੈ ਇਹ ਚੀਜ਼, ਜਾਂ ਇਹਨਾਂ ਦੇ ਸਿਸਟਮ ਨੇ ਰੋਕਿਆ ਬੰਨਿਆ ਹੋਇਆ ਹੁੰਦਾ?
ਬ ਬਾਈ ਬਾਈ ਜਿਹੜਾ ਇਹ ਸਿਸਟਮ ਆ ਨਾ, ਇਹ ਪੈਸੇ ਇੱਥੋਂ ਕੱਢਣ ਨਹੀਂ ਦਿੰਦਾ। ਅਸੀਂ ਜਦੋਂ ਆਏ ਸੀ, ਆਏ ਤਾਂ ਪੈਸੇ ਵਾਸਤੇ ਸੀ ਕਿ ਪੈਸਾ ਦੂਜਾ ਬਣਾਵਾਂਗੇ, ਉੱਥੇ ਜ਼ਮੀਨ ਜਾਇਦਾਦ ਹੋਰ ਵਧਾਵਾਂਗੇ, ਲਾਵਾਂਗੇ, ਪਰ ਇੱਥੇ ਆ ਕੇ ਬਈ ਖਰਚੇ ਇੰਨੇ, ਬੰਦਾ ਇੱਥੇ ਜੋਗਾ ਹੀ ਰਹਿ ਜਾਂਦਾ। ਹੁਣ ਘਰ ਦੇ ਜਿਹੜੇ ਸਾਡੇ ਚਾਚੇ ਤਾਏ, ਸਾਡਾ ਸਾਂਝਾ ਘਰ, ਉਹ ਗਾਲਾਂ ਕੱਢੀ ਜਾਂਦੇ, ਹਾਂ ਭਾਈ ਉਹ ਗਿਆ ਸੀਗਾ ਪਰ ਘਰ ਵੀ ਛੱਡਿਆ ਤਾਂ ਹੁਣ ਕਰਦਾ ਕੀ ਇੱਥੇ, ਠੀਕ ਆ। ਪਰ ਇੱਥੋਂ ਨਿਕਲਦਾ ਹੀ ਕੁਛ ਨਹੀਂ, ਖਰਚਾ ਹੀ, ਮਹਿੰਗਾਈ ਇੱਥੇ ਵੀ ਬਹੁਤ ਜ਼ਿਆਦਾ ਹੈ, ਹਾਂਜੀ।
ਮਤਲਬ ਉਹਨੂੰ ਗੋਰਿਆਂ ਨੇ ਇਦਾਂ ਦਾ ਹੀ ਸਿਸਟਮ ਬਣਾਇਆ ਵਾ ਜਾਂ ਇੱਥੋਂ ਦੀ ਗਵਰਨਮੈਂਟ ਨੇ ਵੀ ਪੈਸਾ ਇੱਥੋਂ ਦਾ ਇੱਥੇ ਖੂਹ ਦੀ ਮਿੱਟੀ ਖੂਹ 'ਚ ਟਿਕਦੀ ਹੈ।
ਖੂਹ ਦੀ ਖੂਹ 'ਚ ਜੀ।
ਕਦੇ ਇਹ ਇਹ ਨਹੀਂ ਹੁੰਦਾ ਮੰਨ ਲਓ ਜਦੋਂ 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 ਮਤਲਬ ਅ, ਇੱਥੋਂ ਸੀਗੇ, ਜਦੋਂ ਤੁਸੀਂ ਇੱਥੋਂ ਗਏ ਹੋ ਨਾ ਦੋ ਹਜ਼ਾਰ ਬਾਰਾਂ ਦੇ ਵਿੱਚ, ਜਦੋਂ ਇੱਥੋਂ ਤੁਸੀਂ ਆਪਦਾ ਸਾਰਾ ਕੁਝ ਵੇਚ ਕੇ ਗਏ ਸੀ, ਤਾਂ ਉਹਦਾ ਕੋਈ ਪਿੰਡ ਕੋਈ ਥਾਂ ਤਾਂ ਲਿਆ ਹੀ ਹੋਣਾ, ਕੁਛ ਪੈਸਾ ਇੱਥੋਂ ਬਚਿਆ ਸੀ ਤੇ ਨੋ ਪ੍ਰੋਫਿਟ ਨੋ ਲਾਸ ਤੇ ਗਏ ਸੀ?
ਰੂਹ। ਹਾਂਜੀ, ਸਤਿ ਸ਼੍ਰੀ ਅਕਾਲ। ਹਾਂ, ਹਾਂਜੀ ਹਾਂਜੀ। ਨਹੀਂ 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 ਨਹੀਂ, ਇੱਥੇ ਨਾ ਹੀ ਮੈਂ ਬਚਿਆ, ਨਾ ਹੀ ਉਹ ਕੋਈ ਲੋ ਹੋਇਆ, ਬਰੋਬਰ ਬਰੋਬਰ ਇਕੁਅਲ ਜਿਹਾ ਸੀਗਾ ਕੰਮ, ਹਾਂਜੀ, ਜਦੋਂ ਗਏ।
ਮਤਲਬ ਲੋਨ ਤੇ ਘਰ ਲਿਆ ਸੀਗਾ, ਉਹ ਵੇਚ ਬੂਚ ਕੇ ਲੋਨ ਲੂਨ ਹੀ ਲਿਆ।
ਹਾਂਜੀ ਹਾਂਜੀ, ਉਹਨਾਂ ਕਿਉਂਕਿ ਦੂਜਾ ਟੈਕਸ ਜਦੋਂ ਮੰਮੀ ਅਪਲਾਈ ਕਰਦੇ ਆ, ਉਹਨਾਂ ਦਾ ਬਹੁਤ ਬਣ ਜਾਂਦਾ, ਹਾਂਜੀ। ਅਤੇ
ਤੇ ਮਤਲਬ ਅ, ਤੇ ਬਾਕੀ ਜਿਹੜਾ ਹੈਗਾ ਅ, ਤੁਹਾਡੇ ਹੁਣ ਅ, ਸਾਰਾ ਪਰਿਵਾਰਾਂ ਅ, ਜਿਹਨਾਂ ਮਤਲਬ ਸਹੁਰਾ ਪਰਿਵਾਰ ਜਾਂ ਮੰਨ ਲਾ ਅ, ਤੁਹਾਡੇ ਵਾਲਾ ਹਨਾ, ਆਪਾਂ ਕਹੀਏ ਅ, ਪਰਿਵਾਰ, ਉਹ ਜ਼ਿਆਦਾਤਰ ਇੱਧਰ ਹੀ ਨੇ ਤੇ ਜ਼ਿਆਦਾ ਅ, ਅ, ਇੰਡੀਆ ਨੇ?
ਹਾਂਜੀ। ਨਹੀਂ, ਸਾਰੇ ਇੱਧਰ ਹੀ ਜ਼ਿਆਦਾ।
ਇੱਧਰ ਹੀ ਜ਼ਿਆਦਾ।
ਹਾਂਜੀ, ਮੇਰਾ ਸਹੁਰਾ ਪਰਿਵਾਰ ਤਾਂ ਸਾਰੇ ਇੱਧਰ ਹੀ ਆ, ਹਾਂਜੀ। ਅਤੇ ਜਿਹੜਾ ਸਾਡਾ ਆਪਦਾ ਪਰਿਵਾਰ ਆ ਇੱਧਰ, ਉਹ ਅਸੀਂ ਆ ਜਾਂ ਮੇਰਾ ਤਾਇਆ ਜੀ ਦਾ ਫੈਮਿਲੀ ਆ, ਅਤੇ ਦੋ ਸਾਡੇ ਤਾਇਆ ਚਾਚਾ ਜੀ ਉੱਥੇ ਆ।
ਹੂੰ ਹੂੰ ਮਤਲਬ ਕਿ ਤੁਹਾਡਾ ਸਿਸਟਮ ਕਹਿਣ ਦਾ ਮਤਲਬ ਇਹ ਹੈ ਵੀ ਤੁਸੀਂ ਚਾਹੇ ਦੋ ਹਜ਼ਾਰ ਸੱਤ ਤੋਂ ਲੈ ਕੇ ਅੱਜ ਚੌਵੀ ਤੱਕ ਆ ਗਿਆ, ਮਤਲਬ ਇੱਥੇ ਬਸ ਠੀਕ ਹੈ, ਆਈ ਚਲਾਈ ਚੱਲੀ ਜਾਂਦੀ ਹੈ, ਮਤਲਬ ਘਰ ਬਣ ਜਾਂਦਾ ਜੋ ਵੀ ਸਿਸਟਮ ਆ।
ਘਰ ਬਣ, ਬੱਚੇ ਪੜ੍ਹੀ ਜਾਂਦੇ ਆ, ਹਾਂਜੀ, ਖਰਚਾ ਕਿਉਂਕਿ ਬੱਚੇ ਹੋ ਜਾਂਦੇ ਵੀ ਖਰਚਾ ਬਹੁਤ ਵੱਧ ਜਾਂਦਾ।
ਹੂੰ
ਜਦੋਂ ਬੰਦਾ ਇਕੱਲਾ ਆਉਂਦਾ ਜਾਂ ਕਿਸੇ ਦੇ ਨਾਲ ਰਹਿੰਦਾ, ਜੇ ਕੋਈ ਸਟੂਡੈਂਟ ਆ ਜਾਂ ਕੋਈ ਇਕੱਲਾ ਜਿਵੇਂ ਹੈ ਨਾ ਕੋਈ ਆਉਂਦਾ, ਉਹਦੇ ਲਈ ਪੈਸਾ ਬਣਾਉਣਾ ਬਹੁਤ ਸੌਖਾ ਬਾਈ ਜੀ।
ਹੂੰ ਕੀ ਲੱਗਦਾ ਕਿਸੇ ਦਿਨ ਪਹਿਲਾਂ ਜਿਵੇਂ ਮੰਨ ਲਾ ਆਪਾਂ ਦੁ- ਅਹ ਤੁਹਾਡਾ ਮੋਗਾ ਏਰੀਆ ਬਾਈ ਹਨਾ, ਉਹ ਸਾਡੇ ਤੋਂ ਫਾਰਵਰਡ ਹੀ ਸੀ ਪਹਿਲਾਂ, ਅ, ਤੇ ਉਹ ਤੁਹਾਡੇ ਤੋਂ ਮੰਨ ਲਾ ਜਲੰਧਰ ਵਾਲੇ ਫਾਰਵਰਡ ਸੀ, ਉਹ ਪਹਿਲਾਂ ਦੇ ਆਏ ਆ ਹਨਾ।
ਬਿਲਕੁਲ ਜੀ।
ਪਹਿਲਾਂ ਮੰਨ ਲਾ ਲੋਕ ਹੁੰਦੇ ਸੀ ਵੀ Canada ਤੋਂ ਜਾ ਕੇ ਕਿਸੇ ਨੇ ਪਿੰਡ 'ਚ ਦਸ ਕਿੱਲੇ ਲੈ ਲਏ, ਵੀਹ ਕਿੱਲੇ ਜ਼ਮੀਨ ਲੈ ਲਈ, ਆਉਣ ਵਾਲੇ ਟਾਈਮ 'ਚ ਕੋਈ ਲੈ ਲੂਗਾ ਜੇ?
ਨਹੀਂ ਬਾਈ ਜੀ, ਕਿਉਂਕਿ ਪਹਿਲਾਂ ਐਂ ਸੀ ਨਾ ਬਾਈ ਜੀ, ਪਹਿਲਾਂ ਜ਼ਮੀਨ ਸਸਤੀ ਸੀ, ਠੀਕ ਹੈ ਜੀ, ਅਤੇ ਕੰਮ ਇੱਥੇ ਇੱਥੇ Canada ਦੇ ਖਰਚੇ ਬਹੁਤ ਘੱਟ ਸੀਗੇ, ਪਰ ਹੁਣ ਤਾਂ ਬਈ Canada ਦੇ ਖਰਚੇ ਬਹੁਤ, ਜ਼ਮੀਨ ਉੱਥੇ ਮਹਿੰਗੀ ਹੈ ਜੀ। ਹੁਣ ਪਿੱਛੇ ਚਾਲੀ ਪੰਤਾਲੀ ਲੱਖ ਨੂੰ ਕਿੱਲਾ ਸੀਗਾ ਜੀ, ਜਦੋਂ ਮੈਂ ਉਦੋਂ ਦੋ ਢਾਈ ਲੱਖ ਨੂੰ ਕਿੱਲਾ ਸੀਗਾ।
ਅਤੇ ਉਹ ਫਰਕ ਬਹੁਤ ਆ ਬਾਈ ਜੀ, ਜ਼ਮੀਨ ਬਹੁਤ ਬਣਾਉਣੀ ਔਖੀ ਆ ਹੁਣ ਤਾਂ।
ਤੇ ਮੇਨ ਮੁੱਦਾ ਬਾਈ, ਸ- ਤੁਹਾਨੂੰ Canada ਦੀ ਲਾਈਫ ਦਾ ਸਭ ਤੋਂ ਚੰਗਾ ਪਾਰਟ ਕੀ ਲੱਗਦਾ ਤੇ ਇੰਡੀਆ ਦੀ ਲਾਈਫ ਦਾ ਸਭ ਤੋਂ ਚੰਗਾ ਪਾਰਟ ਕੀ ਲੱਗਦਾ? ਮਾੜੇ ਦੇ ਵੀ ਇੱਕ ਇੱਕ ਦੱਸ ਦਿਓ ਦੋਨੇ, ਚੰਗਾ ਮਾੜਾ।
ਜਿਹੜਾ ਬਈ Canada ਦਾ ਇੱਥੇ ਇਹ ਆ ਕਿ ਭਾਵੇਂ ਤੁਸੀਂ ਕੁਛ ਜਿਹੜਾ ਤੁਸੀਂ ਸਹੀ ਆ, ਰਾਈਟ, ਜਿਹੜਾ ਮਰਜ਼ੀ ਕੰਮ ਕਰਾਉਣ ਜਾ ਵੜੋ, ਤੁਹਾਡਾ ਰਾਈਟ ਵੀ ਹੋ ਜਾਂਦਾ, ਤੁਹਾਨੂੰ ਕੋਈ ਸਿਫਾਰਸ਼ ਦੀ ਲੋੜ ਨਹੀਂ, ਕੋਈ ਸਰਪੰਚ ਜਾਂ ਐਮ ਐਲ ਏ ਜਾਂ ਕੋਈ ਮੰਤਰੀ ਦੀ ਲੋੜ ਨਹੀਂ। ਉੱਥੇ ਬਾਈ ਖੰਭਾ ਵੀ ਲਾਉਣਾ ਨਾ ਅਤੇ ਜਾਂ ਸਰਪੰਚ ਜਾਂ ਐਮ ਐਲ ਏ ਕਹੂ ਸਿਫਾਰਸ਼ ਪਊਗੀ ਤਾਂ ਤੁਹਾਡਾ ਕੰਮ ਹੋਣਾ, ਨਹੀਂ ਤਾਂ ਉੱਥੇ ਹੀ ਖੜ੍ਹਾ। ਹਾਂਜੀ, ਸਿਸਟਮ ਸਾਡਾ ਬੜਾ ਮਾੜਾ ਕੀਤਾ ਪਿਆ ਜੀ ਲੀਡਰ।
ਯਾਰ ਬਾਈ, ਇਹ ਇਹਦੇ ਵਾਸਤੇ ਤੁਸੀਂ ਬਹੁਤ ਜ਼ੋਰ ਵੀ ਲਾਇਆ ਐਨ ਆਰ ਆਈਆਂ ਨੇ ਐਤਕੀ, ਹਨਾ? Punjab Punjab ਦੇ ਲੋਕ ਵੀ ਬਹੁਤ ਜ਼ੋਰ ਲਾਉਂਦੇ।
ਹਾਂਜੀ,
ਦੇਖ ਬਾਈ, Punjab ਦੇ ਲੋਕਾਂ ਨੂੰ ਮਾੜਾ ਨਹੀਂ ਕਿਹਾ ਜਾ ਸਕਦਾ। ਕਿਸਾਨ ਅੰਦੋਲਨ ਹੋਇਆ, ਲੋਕਾਂ ਨੇ ਪੂਰੀ ਫੁੱਲ ਸਪੋਰਟ ਕੀਤੀ, ਹਨਾ? ਚਲੋ ਨਵੀਂ ਪਾਰਟੀ ਆਈ, ਮਤਲਬ ਆਪਾਂ ਕਹਿੰਦੇ ਵੀ ਅਕਾਲੀ ਕਾਂਗਰਸ ਨੇ ਸਿਸਟਮ ਵਿਗਾੜਤਾ, ਤੇ ਉਦੋਂ ਬਾਅਦ ਝਾੜੂ ਵਾਲੇ ਲਿਆਂਦੇ, ਹਨਾ? ਪੂਰੇ ਮਤਲਬ ਵੀ, ਅਹ, ਲੋਕਾਂ ਨੇ ਵੱਡੇ ਵੱਡੇ ਬੰਦੇ ਰੋਲ ਤੇ। ਹੁਣ ਵੀ ਅਹ, ਰਾ- ਉਹੀ ਗੱਲ, ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਵੀ ਇਹਨੂੰ ਮੰਨ ਲਾ ਪੋਲੀਟੀਕਲ ਸਿਸਟਮ ਤੁਹਾਡੇ ਹਿਸਾਬ ਨਾਲ ਕਦੋਂ ਸਹੀ ਹੋਊਗਾ ਯਾਰ ਇਹ?
ਉਹਦੇ ਵਿੱਚ ਬਾਈ ਜਦੋਂ ਅਸੀਂ ਆਪ ਸਹੀ ਹੋਵਾਂਗੇ, ਅਸੀਂ ਜਦੋਂ ਅਸੀਂ ਜਹਿਸ ਕਰਨੀ ਬਾਈ ਤੇਰੇ ਤੇ ਤੁਹਾਡਾ ਗੁਆਂਢੀ ਆ, ਠੀਕ ਆ, ਫਿਰ ਸਰਪੰਚ ਕੋਲੇ ਜਾ ਵੜਦਾ, ਉਹ ਉਹ ਸਿਸਟਮ ਨਹੀਂ ਨਾ, ਜਦੋਂ ਤੱਕ ਅਸੀਂ ਆਪ ਨਹੀਂ ਸਹੀ ਹੁੰਦੇ ਉਹਨਾਂ ਚਿਰ ਬਾਈ ਲੀਡਰ ਨਹੀਂ ਸਹੀ ਹੋ ਸਕਦੇ।
ਹੁਣ ਮੈਂ ਮੂਸੇ ਵਾਲੇ ਨੇ ਵੀ ਲਾਸਟ ਇੰਟਰਵਿਊ ਕਹੀ ਸੀ, ਉਹ ਉਹ ਤੋਂ ਬਾਅਦ ਉਹਨੇ ਗਾਣਾ ਵੀ ਕੀਤਾ ਵੀ ਸਾਰਿਆਂ ਨਾਲੋਂ ਮਾੜੇ ਲੋਕ ਹੀ ਹੈ।
ਹਾਂਜੀ ਹਾਂਜੀ, ਅਸੀਂ ਆਪ ਮਾੜੇ।
ਜਦੋਂ ਅਸੀਂ ਮੰਨ ਲਓ ਅਸੀਂ ਦੂਜੇ ਤੋਂ ਆਸ ਕਰਦੇ ਹਾਂ ਚੰਗਾ ਹੋਣ ਦੀ, ਤੇ ਅਸੀਂ ਆਪ ਅਹ, ਠਿੱਬੀਆਂ ਲਾਉਂਦੇ ਹਾਂ, ਹਨਾ? ਜੋ ਵੀ ਸਿਸਟਮ ਹੈ ਇੱਥੇ ਇੱਥੇ ਲੋਕ ਆ ਕੇ ਪੰਜਾਬੀ ਪੰਜਾਬੀਆਂ ਦੀ ਹੈਲਪ ਕਰਦੇ ਤੇ ਅਹ, ਜਿਹੜਾ ਹੈਗਾ ਬੰਦੇ ਤੋਂ ਬੰਦੇ ਤੇ ਡਿਪੈਂਡ ਆ ਵੀ।
ਬਿਲਕੁਲ ਜੀ, ਬਿਲਕੁਲ, ਹਾਂਜੀ। ਇੱਥੇ ਜੀ ਬੰਦੇ, ਹਾਂਜੀ, ਉਹ 'ਤੇ ਡਿਪੈਂਡ ਆ, ਪਰ ਗੋਰੇ ਜ਼ਿਆਦਾ ਕਰਦੇ ਆ, ਪੰਜਾਬੀ ਫਿਰ ਵੀ ਉਹੀ, ਆਪਾਂ ਇੰਡੀਆ ਉੱਥੋਂ ਆਏ ਹਾਂ, ਠੀਕ ਆ, ਉੱਥੇ ਜੈਲਸਾਂ ਚੱਲੀ ਜਾਂਦੀਆਂ, ਇੱਥੇ ਜੈਲਸਾਂ ਚੱਲੀ ਜਾਂਦੀਆਂ। ਹਾਂਜੀ
ਇੱਕ ਮੈਂ ਇਹ ਵੀ ਕਹਿੰਦਾ ਵੀ ਜਿਵੇਂ ਆਪਣੇ ਮੈਂ ਆਪਦੇ ਨਿੱਜੀ ਤਜਰਬੇ ਦੱਸ ਸਕਦਾ ਵੀ ਮੰਨ ਲਾ ਇੱਥੇ ਆਏ ਆ ਪਿੰਡਾਂ 'ਚ, ਜਿਵੇਂ ਉੱਥੇ ਰਿਸ਼ਤੇਦਾਰੀਆਂ ਹੁੰਦੀਆਂ ਨਾ, ਮੰਨ ਲਾ ਕਿਸੇ ਦਾ ਪ੍ਰਾਹੁਣਾ ਆਇਆ, ਸੇਵਾ ਸੂਵਾ ਵਾਹਵਾ ਹੁੰਦੀ ਹੈ ਨਾ, ਚਾਹੇ ਕੁਛ ਵੀ ਹੈ, ਮੰਨ ਲਾ ਸਭ ਤੋਂ ਵੱਡਾ ਰਿਸ਼ਤਾ ਕਿਸੇ ਦੇ ਮੰਨ ਲਾ ਪ੍ਰਾਹੁਣਾ ਹੀ ਹੁੰਦਾ ਨਾ ਜਿਹਨਾਂ ਕੁੜੀ ਦਿੱਤੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਇੱਥੇ ਮਤਲਬ ਰਿਸ਼ਤੇਦਾਰੀਆਂ ਉਹ ਓਡਾ ਨਹੀਂ ਹੁੰਦਾ, ਵੈਸੇ ਉਹਨੂੰ ਪਤਾ ਹੁੰਦਾ ਫਲਾਨੇ ਦਾ, ਪਰ ਜਦੋਂ ਕੋਈ ਮਰਜ਼ੀ ਹੋਵੇ ਕਿੱਦਾਂ ਇਹ ਟਰੀਟ ਕਰਦੇ ਆ?
ਇੱਥੇ ਇੱਥੇ ਬ ਇੱਥੇ ਪ੍ਰਾਹੁਣਾ ਤਾਂ ਬਾਈ ਖੂੰਜੇ ਲਾਇਆ ਹੁੰਦਾ, ਠੀਕ ਆ, ਕੋਈ ਯਾਰ ਮਿੱਤਰ ਹੋਵੇ ਉਹ ਮੂਹਰੇ ਹੁੰਦਾ, ਹੈ ਨਾ।
ਸਹੀ ਸਹੀ ਮੈਂ ਚਲੋ ਮੈਂ ਸਿੱਧਾ ਡਾਇਰੈਕਟ ਹੀ ਪੁੱਛ ਲੈਂਦਾ।
ਉੱਥੇ ਬਾਈ ਪ੍ਰਾਹੁਣਾ ਮੂਹਰੇ ਹੁੰਦਾ ਸੀ, ਸਾਰੇ ਪਿੱਛੇ ਹੁੰਦੇ ਸੀ, ਹੈ ਨਾ। ਸਿਸਟਮ ਬਾਈ ਸਵਿੱਚ ਹੀ ਪੁੱਠੀ ਆ, ਲਾਈਟ ਹੀ ਪੁੱਠੀ ਜਗਦੀ ਆ ਬਾਈ ਸਿਸਟਮ ਇਹ ਤਾਂ।
ਤੇ ਕੀ ਲੱਗਦਾ ਕਿ ਤੁਹਾਨੂੰ Punjab ਮੁੜੋਗੇ ਤੇ ਬਸ ਹੁਣ ਇੱਥੇ ਨਿਬੜਨਾ?
Punjab ਬਾਈ ਦਿਲ 'ਚ ਤਾਂ ਹਰ ਰੋਜ਼ ਹੀ ਹਰ ਰੋਜ਼ ਹੀ ਮੁੜਦੇ ਆ, ਵਾਹਿਗੁਰੂ ਦਿਨ ਲਿਆਵੇ, ਉੱਧਰ ਸਿਸਟਮ ਵਧੀਆ ਹੋਵੇ ਅਤੇ ਬਾਈ ਬਹੁਤ ਲੋਕੀ ਮੁੜਨਗੇ। ਹਾਂਜੀ
ਕੀ ਕਹਿਣਾ ਚਾਹੋਗੇ ਯਾਰ, ਕਿੱਦਾਂ ਤੁਹਾਡੇ ਹਿਸਾਬ ਨਾਲ ਵੀ ਕਿੱਦਾਂ ਸਿਸਟਮ ਠੀਕ ਹੋ ਸਕਦਾ?
ਬਾਈ, ਹੁਣ ਤਾਂ ਹੱਥ ਹੀ ਬੰਨ੍ਹਦੇ ਆ ਕਿ ਸਿਸਟਮ ਵਧੀਆ ਹੋਵੇ। ਅਸੀਂ ਇੱਥੇ ਇੰਨੀ ਮਿਹਨਤ ਕਰਦੇ ਹਾਂ, ਅਸੀਂ ਆਪਦੇ ਪਿੰਡਾਂ ਜਾ ਕੇ ਮਿਹਨਤ ਕਰੀਏ, ਬਹੁਤ ਵਧੀਆ, ਇੱਦੋਂ ਵੀ ਵਧੀਆ ਬਣਾ ਸਕਦੇ।
ਤੇ ਲਾਸਟ ਸਵਾਲ ਆ ਯਾਰ ਬਾਈ, ਤੁਸੀਂ ਤਾਂ ਬਹੁਤ ਪੁਰਾਣੇ ਚਲੋ ਹਨਾ, ਉਦੋਂ ਤਾਂ ਫਿਰ ਵੀ ਪੈਰ ਪੂਰ ਲੱਗ ਗਏ, ਤੁਸੀਂ ਤਾਂ ਚਲੋ ਆਪਦੇ ਟਰੱਕ ਵਗੈਰਾ ਬਣਾ ਕੇ ਘਰ ਵੀ ਬਣਾ ਗਏ। ਹੁਣ ਯਾਰ ਜਵਾਕ ਆਉਂਦੇ ਆ ਛੋਟੇ ਹਨਾ,
ਬਾਈ ਬਹੁਤ ਔਖਾ ਜੀ, ਬਾਈ ਪਤਾ ਨਹੀਂ ਕਿਵੇਂ ਆਪਾਂ ਕੁੜੀ ਨੂੰ ਬਾਈ ਗੁਆਂਢ ਨਹੀਂ ਭੇਜਦੇ ਜਾਂ ਸ਼ਹਿਰ ਨਹੀਂ ਭੇਜਦੇ ਗੇ, ਇੱਥੇ ਕੋਈ ਨਹੀਂ ਹੁੰਦਾ ਬਾਈ ਉਹਨਾਂ ਦਾ। ਬਾਈ ਨੂੰ ਜਹਾਜ਼ ਚੜ੍ਹਾ ਦਿੰਦੇ, ਦੱਸ ਕਿੱਥੇ ਰਹੂ, ਕੀ ਕਰੂ। ਹਜੇ ਚਲੋ ਮੁੰਡੇ ਦਾ ਫਿਰ ਵੀ ਸਰ ਜਾਂਦਾ, ਪਰ ਬਾਈ ਹੁਣ ਇੱਥੇ ਇੰਨੀ ਮਹਿੰਗਾਈ ਆ ਨਾ ਬਾਈ, ਬਾਈ ਸੋਚ ਸਮਝ ਕੇ ਭੇਜੋ ਵੀਰ ਬਣ ਕੇ। ਜੇ ਕੋਈ ਰਿਸ਼ਤੇਦਾਰ ਆ ਤੁਹਾਡਾ, ਕੋਈ ਯਾਰ ਦੋਸਤ ਆ, ਉਹਨੂੰ ਕੋਈ ਜਾਣਦਾ, ਉਹਦੇ ਕੋਲ ਤਾਂ ਠੀਕ ਆ, ਪਰ ਇਕੱਲਿਆਂ ਨੂੰ ਨਹੀਂ ਭੇਜਣਾ ਚਾਹੀਦਾ ਬਾਈ ਜੀ, ਬਹੁਤ ਔਖਾ ਬਾਈ ਜੀ। ਇੱਥੇ ਬਾਈ ਪੈਰ ਲਾਉਣੇ ਹੁਣ ਮਹਿੰਗਾਈ ਬਹੁਤ ਜ਼ਿਆਦਾ ਆ ਬਾਈ ਜੀ। ਬਹੁਤ ਇੱਦੂ ਬਾਈ ਇੱਥੇ ਭੇਜਦੇ ਪੈਸੇ ਖਰਚ ਕਰਦੇ ਆ, ਉੱਥੇ ਕੋਈ ਬਿਜ਼ਨਸ ਚਲਾ ਲਓ, ਮੱਚ ਬੈਟਰ ਆ ਇੰਡੀਆ।
ਚਲੋ ਬਾਈ, ਤੁਸੀਂ ਸਮਾਂ ਦਿੱਤਾ, ਧੰਨਵਾਦ।
ਹਾਂਜੀ, thank you ਬਾਈ ਜੀ।